Good morning guys, ਕਿਵੇਂ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਆ। Welcome ਹੈ ਤੁਹਾਡਾ ਸਾਡੇ YouTube channel ਜਿਹਦਾ ਨਾਮ ਹੈ ਦੀ ਸੰਧੂ ਫੈਮਿਲੀ ਵਲੌਗ। ਤੇ ਦੋਸਤੋ, ਅੱਜ ਜਿਹੜਾ ਅੱਜ ਦਾ ਵਲੌਗ ਹੈ ਜੀ, ਉਹ ਕੁਝ ਇਸ ਤਰ੍ਹਾਂ ਦਾ ਕਿ ਮਾਰਨਿੰਗ ਮਾਰਨਿੰਗ ਫਿਰ ਤੋਂ ਮੀਂਹ ਪੈ ਗਿਆ ਤੇ ਮੌਸਮ ਫਿਰ ਤੋਂ ਬਹੁਤ ਵਧੀਆ ਹੋ ਗਿਆ। ਤੇ ਮੀਂਹ ਦਾ ਕੁਝ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਜਿਹੜਾ ਹੈਗਾ ਬੱਦਲ ਬਣ ਜਾਂਦਾ ਤੇ ਕਦੋਂ ਬਾਰਿਸ਼ ਹੋਣ ਲੱਗ ਜਾਂਦੀ ਆ। ਤੇ ਗਾਇਜ਼, ਅੱਜ ਸੰਧੂ ਸਾਹਿਬ ਨੇ ਜਾਣਾ ਸੀ ਫਿਰ ਤੋਂ ਖੇਤ ਦਵਾਈ ਛਿੜਕਣ ਵਾਸਤੇ, ਤੇ ਮੈਂ ਕਿਹਾ ਵੀ ਇਹ ਤਾਂ ਹੁਣ ਦੋ ਤਿੰਨ ਘੰਟੇ ਨਹੀਂ ਵਾਪਸ ਆਉਂਦੇ, ਮੈਂ ਤਾਂ ਆਪ ਖੇਤ ਜਾਊਂਗੀ। ਮੈਂ ਉਹਨਾਂ ਨੂੰ ਕਿਹਾ ਮੈਨੂੰ ਤਾਂ ਆਪ ਲੈ ਕੇ ਜਾਓ, ਕਿਉਂਕਿ ਉਸ ਖੇਤ ਜਾ ਕੇ ਨਾ ਦਿਲ ਬੜਾ ਲੱਗਦਾ ਹੈ, ਘਰੇ ਤਾਂ ਬੰਦਾ ਨਾ ਬਹੁਤ ਬੋਰ ਹੋ ਜਾਂਦਾ। ਉਹ ਮੈਨੂੰ ਕਹਿੰਦੇ ਚੱਲ ਫਿਰ ਤੂੰ ਜਾਣਾ ਤਾਂ ਚੱਲ। ਤੇ ਆਪਾਂ ਨਹਾ ਨੂਹ ਕੇ ਹੋ ਗਏ ਸੀ ਰੈਡੀ, ਤੇ ਉਹ ਆਪਦਾ ਡਰਮੀ ਡਰੂਮੀ ਸੈੱਟ ਕਰੀ ਜਾਂਦੇ ਆ, ਜਿਹੜੀ ਕੋਈ ਦਵਾਈ ਦਵਾਈ ਲੈਣੀ ਨਾਲ ਛਿੜਕਣ ਦੀ ਉਹ ਆਪਦਾ ਤਿਆਰ ਕਰੀ ਜਾਂਦੇ। ਤੇ ਆਪਾਂ ਨਹਾ ਕੇ ਹੋ ਗਏ ਰੈਡੀ ਤੇ ਆਪਾਂ ਫਿਰ ਚੱਲੇ ਆ ਇਹ ਤੋਂ ਬਾਅਦ ਖੇਤ। ਖੇਤ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹਾਂ, ਜਦੋਂ ਅਸੀਂ ਸਾਫ਼ ਸਫਾਈ ਕਰਨ ਗਏ ਸੀ, ਉਸੇ ਖੇਤ ਜਾਣਾ ਸੀ। ਦਿਖਾਉਂਗੀ ਫਿਰ ਤੁਹਾਨੂੰ ਮੈਂ ਸੰਧੂ ਸਾਹਿਬ ਜਿਹੜੇ ਹੈਗੇ ਆ ਸਪਰੇਅ ਕਰਦੇ ਦਿਖਾਉਂਗੀ ਤੁਹਾਨੂੰ। ਬਾਕੀ ਦੇਖਦੇ ਆ ਵੀ ਉੱਥੇ ਹੁਣ ਸਾਫ਼ ਸਫਾਈ ਹੈਗੀ ਹੈ, ਕਾਫੀ ਦਿਨ ਹੋ ਗਏ ਕਿ ਫਿਰ ਤੋਂ ਖਲਾਰਾ ਪਾਤਾ ਇਹਨਾਂ ਨੇ। ਦੇਖਦੀ ਹਾਂ ਅੱਜ ਮੈਂ ਜਾ ਕੇ ਚੈੱਕ ਕਰਦੀ ਹਾਂ। ਮਿਲਦੇ ਆ ਫਿਰ ਤੁਹਾਨੂੰ ਆਪਾਂ ਖੇਤ ਜਾ ਕੇ। ਅਰਮਾਨ, ਅਰਮਾਨ ਜਾਣਾ ਨਹੀਂ? ਚੱਲ ਵੜ।
ਨਹੀਂ, ਮੈਂ ਨੀ ਜਾਣਾ।
ਕਿਉਂ, ਕੀ ਗੱਲ?
ਮੇਰਾ ਜੀ ਨਹੀਂ ਕਰਦਾ।
ਹੂੰ ਤੇ ਤੇਰਾ ਇਕੱਲੇ ਦਾ ਜੀ ਲੱਗ ਜੂਗਾ?
ਮੇਰਾ ਜੀ ਨਹੀਂ ਕਰਦਾ। ਟੀਵੀ ਦੇਖ ਲੂੰਗਾ।
ਇੱਕ ਗਾਇਸ, ਮੈਨੂੰ ਨਾ ਤੁਸੀਂ ਇਹ ਦੱਸੋ ਵੀ ਇਹਦੇ ਆਹ ਚੀਜ਼ ਨਾ ਪਤਾ ਨਹੀਂ ਕੀ ਬਾਡੀ ਤੇ ਵਾਈਟ ਵਾਈਟ ਜਿਹਾ ਹੁੰਦਾ ਜਾਂਦਾ। ਕਈ ਤਾਂ ਕਹਿੰਦੇ ਕੈਲਸ਼ੀਅਮ ਦੀ ਹੈ, ਪਰ ਮੈਂ ਟੈਸਟ ਸਾਰੇ ਕਰਾਤੇ ਇਹਦੇ, ਕੈਲਸ਼ੀਅਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਆ ਵੀ ਇੱਥੇ ਇਸ ਜਗ੍ਹਾ ਤੇ ਵੀ ਬਣਿਆ ਤੇ ਆਹ ਦੇਖੋ ਕਿੰਨਾ ਬਣਿਆ। ਕੋਈ ਖਾਰਸ਼ ਨਹੀਂ ਹੁੰਦੀ, ਬਸ ਇਕੱਲੀ ਸਕਿਨ ਆ ਨਾ ਜਿਹੜੀ, ਉਹੀ ਇੱਥੋਂ ਵਾਈਟ ਵਾਈਟ ਜੀ ਹੋਈ ਪਈ ਹੈ। ਇਹ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਇਹ ਕੀ ਕਾਰਨ ਆ, ਕਿਸੇ ਚੀਜ਼ ਦੀ ਕੋਈ ਘਾਟ ਆ ਤਾਂ ਹੋਇਆ ਕਿ ਕਿਵੇਂ ਹੋਇਆ, ਇਹ ਮੈਨੂੰ ਜ਼ਰੂਰ ਦੱਸਿਓ ਤੁਸੀਂ। ਚੱਲ ਫਿਰ ਚੰਗਾ, ਅਸੀਂ ਜਾਂਦੇ ਆ ਤੇ ਤੂੰ ਮਗਰੋਂ ਐਵੇਂ ਬਿਜਲੀ ਦੀਆਂ ਤਾਰਾਂ ਨੂੰ ਨਾ ਹੱਥ ਹੁੱਥ ਲਾਈ ਜਾਈਂ, ਟੀਵੀ ਟੂਵੀ ਦੀ ਸੁੱਚ ਮੈਂ ਆਪੇ ਲਾਤੀ। ਚੰਗਾ, ਠੀਕ ਆ। ਬਾਹਰ ਵੀ ਥੋੜਾ ਬਹੁਤਾ ਗੇੜਾ ਕੱਢ ਲਈਏ, ਨਾ ਹੋਵੇ ਅੰਦਰ ਹੀ ਵੜ ਕੇ ਬੈਠਾ ਰਵੇਂ। ਤੇ ਜੇ ਭੁੱਖ ਭੁੱਖ ਲੱਗੀ ਤਾਂ ਰੋਟੀ ਪਈ ਆ, ਓਕੇ? ਕੋਈ ਹੋਰ ਚੀਜ਼ ਨਹੀਂ ਖਾਣੀਗੀ। ਇਧਰ ਧਿਆਨ ਕਰਕੇ ਦੱਸ, ਠੀਕ ਆ? ਜਾਈਏ ਫਿਰ ਅਸੀਂ।
ਅਰਮਾਨ, ਤੇਰੀ ਕੈਪ ਕਿੱਥੇ ਹੋ ਗਈ?
ਤੇ
ਆ ਮੈਂ ਪਾਉਣੀ ਆ।
ਚਾਹੀਦੀ ਹੈ।
ਨਾ, ਤੂੰ ਦੂਜੀ ਲੈ ਲੈ।
ਗਾਈਜ਼, ਇਹਨੇ ਨਾ ਹੇਅਰ ਕੱਟ ਕਰਵਾ ਲਿਆ ਤੇ ਹੁਣ ਕਹਿੰਦਾ ਵੀ ਮੇਰੇ ਨਾ ਤੁਸੀਂ ਜਾਣ ਕੇ ਛੋਟੇ ਛੋਟੇ ਹੇਅਰ ਕਰਵਾਤੇ। ਤੇ ਹੁਣ ਨਾ ਆਪਦੇ ਡੈਡੀ ਦੀ ਕੈਪ, ਵੈਸੇ ਤਾਂ ਅਰਮਾਨ ਦੀ ਸੀਗੀ ਤੇ ਇਹਦੇ ਡੈਡੀ ਲੈਂਦੇ ਆ, ਹੁਣ ਦੇਖ ਲਓ ਜਿਹਦੀ ਜਾਂਦੇ ਆ। ਉਹ ਕਹਿੰਦਾ ਮੈਨੂੰ ਕੈਪ ਦੇ। ਅਰਮਾਨ, ਤੂੰ ਜਾਣਾ ਕਿੱਥੇ? ਘਰੇ ਹੀ ਰਹਿਣਾ। ਮੈਂ ਤੈਨੂੰ ਨਿਊ ਕੈਪ ਲਿਆ ਕੇ ਦਊਂਗੀ। ਅਰਮਾਨ, ਇੱਧਰ ਦੇਖ ਮੇਰੇ ਵੱਲ, ਮੈਂ ਤੈਨੂੰ ਨਿਊ ਕੈਪ ਲਿਆ ਕੇ ਦਊਂਗੀ। ਤੂੰ ਵਾਈਟ ਵਾਲੀ ਕੈਪ ਕਿੱਥੇ ਆ?
ਉਹੀ ਤਾਂ ਕਹਿੰਦਾ ਡੈਡੀ ਬੋਲੂਗਾ, ਮੈਂ ਨਹੀਂ ਲੈਣੀ ਉਹ ਚੁੱਭਦੀ ਆ।
ਤੇ ਤੂੰ ਮੈਨੂੰ ਤਾਂ ਐਂ ਤਾਂ ਦੱਸ ਦੇ ਵੀ ਤੂੰ ਜਾਣਾ ਕਿੱਥੇ, ਘਰੇ ਹੀ ਰਹਿਣਾ ਤੈਨੂੰ, ਤੂੰ ਕੈਪ ਲੈ ਕੇ ਕੀ ਕਰਨੀ ਆ?
ਨਹੀਂ, ਮੈਂ ਨਹੀਂ ਉਹ।
ਹੁਣ ਯਾਦ ਆਇਆ ਨੂੰ ਵੀ ਮੇਰੇ ਹੇਅਰ। ਪਹਿਲਾਂ ਮੈਨੂੰ ਐਂ ਦੱਸੋ ਵੀ ਹੇਅਰ ਪਹਿਲਾਂ ਸੋਹਣੇ ਲੱਗਦੇ ਸੀ ਕਿ ਹੁਣ ਸੋਹਣੇ ਲੱਗਦੇ ਆ? ਚੱਲ ਚੰਗਾ, ਅਸੀਂ ਜਾਂਦੇ ਆ ਫਿਰ। ਗਾਇਸ, ਆਪਾਂ ਫਿਰ ਤੋਂ ਚੱਲ ਪਏ ਖੇਤ। ਮੌਸਮ ਬਹੁਤ ਠੰਡਾ, ਹਵਾ ਬਹੁਤ ਠੰਡੀ ਠੰਡੀ ਆਈ ਹੈ। ਫਾਈਨਲੀ ਗਾਇਜ਼, ਆਪਾਂ ਪਹੁੰਚ ਗਏ ਆ ਬਈ ਖੇਤ। ਤੇ ਜਿਹੜੀ ਮੋਟਰ ਆ, ਇਹ ਤੁਹਾਨੂੰ ਪਤਾ ਹੀ ਕਿ ਸੂਰਜ ਦੀ ਰੋਸ਼ਨੀ ਨਾਲ ਚੱਲਣ ਵਾਲੀ ਹੈ। ਤੇ ਅੱਜ ਜਿਹੜੇ ਬੱਦਲ ਆ, ਬੱਦਲ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਏ।
ਮੈਂ ਨਾ ਦੂਜਾ ਮੈਂ ਜਿਹੜੇ ਉਹ
ਤੇ ਤਾਂ ਕਰਕੇ ਇਹ ਜਿਹੜੀ, ਇੱਕ ਮਿੰਟ ਸੁਣਦੀ ਤੁਹਾਡੀ ਗੱਲ ਵੀ, ਤਾਂ ਕਰਕੇ ਜਿਹੜਾ ਅੱਜ ਪਾਣੀ ਆ ਮੋਟਰ ਦਾ ਇਹ ਹੈਗਾ ਬਹੁਤ ਘੱਟ, ਵੈਸੇ ਤਾਂ ਫੁੱਲ ਹੁੰਦਾ। ਹਾਂਜੀ।
ਮੈਂ ਜਿਹੜੇ ਉਹ ਸੋਲਰ ਸੁਬਾਹ ਘੁਮਾਏ ਸੀ ਨਾ ਇੱਧਰ ਨੂੰ, ਸੂਰਜ ਵੱਲ ਨੂੰ ਚੜ੍ਹਦੇ ਵੱਲ ਨੂੰ, ਉਹ ਉਵੇਂ ਹੀ ਆ। ਉਹਦੀ ਥੋੜੀ ਦਿਸ਼ਾ ਮੈਂ ਉਲਟ ਕਰ ਦਿਆਂ ਮੈਂ ਤੇ ਪਰਲੀ ਸਾਈਡ ਨੂੰ ਕਰਨਾ।
ਅੱਛਾ, ਇਹ ਘੁਮਾਉਣੇ ਵੀ ਪੈਂਦੇ ਆ?
ਉਹ ਸੁਬਾਹ ਇੱਧਰ ਨੂੰ ਕੀਤੇ ਸੀ ਨਾ,
ਪਤਾ ਨਹੀਂ ਗਾਈਜ਼ ਕੀ ਕਹਿੰਦੇ ਆ ਵੀ ਸੋਲਰ ਘੁਮਾਉਣੇ ਪੈਂਦੇ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀਗੀ। ਅੱਛਾ, ਇਹ ਐਂ ਵੀ ਘੁੰਮ ਜਾਂਦੇ ਆ।
ਤੇ ਹੁਣ ਸੂਰਜ ਵੱਲ ਨੂੰ, ਸੂਰਜ ਇੱਧਰ ਜਾ ਵੜਿਆ ਨਾ।
ਅੱਛਾ,
ਵੈਸੇ ਤਾਂ ਹੁਣ ਸੂਰਜ ਦਿਖਦਾ ਹੀ ਨਹੀਂ ਕਿਤੇ, ਬਿਨਾਂ ਸੂਰਜ ਤੋਂ ਚੱਲੀ ਜਾਂਦੀ ਹੈ।
ਇਹ ਜਿੱਧਰਲੀ ਸਾਈਡ ਸੂਰਜ ਹੁੰਦਾ ਉਧਰ। ਹੁਣ ਤੁਹਾਨੂੰ ਆਵਾਜ਼ ਨਹੀਂ ਆਉਣੀ ਉਹਦੀ। ਗਾਈਜ਼, ਕਣੀਆਂ ਵੀ ਆ ਗਈਆਂ ਬਈ। ਮੈਨੂੰ ਸਮਝ ਨਹੀਂ ਆਉਂਦੀ ਜਦੋਂ ਆਪਾਂ ਕਿਤੇ ਬਾਹਰ ਆਉਣੇ ਤੇ ਨਾਲ ਬਾਰਿਸ਼ ਹੀ ਕਿਉਂ ਚੱਲ ਪੈਂਦੀ ਆ। ਦੇਖ ਲਓ ਗਾਈਜ਼ ਤੁਸੀਂ, ਡਿੱਗੀ ਜਾਂਦੀ ਬਾਰਿਸ਼ ਦੇਖ ਲਓ। ਕਣੀਆਂ ਆ ਗਈਆਂ ਬਈ, ਕਣੀਆਂ ਆ ਗਈਆਂ, ਕਮਾਲ ਦੀ ਗੱਲ ਹੈ। ਹੁਣ ਉਹ ਪਰਲਾ ਵੀ ਜਿਹੜਾ ਘੁਮਾਉਣ ਗਏ ਆ, ਸੂਰਜ ਦਾ ਕਿਸੇ ਪਾਸੇ ਮੈਨੂੰ ਦਿਖਦਾ ਨਹੀਂ, ਇਹਨਾਂ ਦਾ ਘੁਮਾਉਣ ਦਾ ਕੀ ਫਾਇਦਾ? ਤਾਂ ਮੈਨੂੰ ਕਿਸੇ ਪਾਸੇ ਦਿਖਦਾ ਨਹੀਂ।
ਬਿਨਾਂ ਸੂਰਜ ਤੋਂ ਚੱਲੀ ਜਾਂਦੀ, ਵੇਖਿਆ?
ਹੂੰ
ਬਿਨਾਂ ਸੂਰਜ ਤੋਂ ਚੱਲੀ ਜਾਂਦੀ ਨਾ।
ਹੂੰ ਪਰ ਪਾਣੀ ਥੋੜਾ ਕੱਢਦੀ ਆ।
ਫਿਰ ਬਿਨਾਂ ਸੂਰਜ ਤੋਂ ਪਾਣੀ ਥੋੜਾ ਹੀ ਕੱਢੂਗੀ। ਇਹ ਪਤਾ ਕੀ ਹੁੰਦਾ, ਜਿਵੇਂ ਸਵੇਰ ਆਪਾਂ ਵੈਸੇ ਤਾਂ ਮੋਟਰ ਅੱਠ ਵਜੇ ਸਟਾਰਟ ਹੁੰਦੀ ਹੈ, ਜੇ ਆਪਾਂ ਸਵੇਰ ਜਲਦੀ ਸਟਾਰਟ ਕਰਨੀ ਹੋਵੇ, ਵੱਧ ਪਾਣੀ ਲੈਣਾ ਹੋਵੇ ਤਾਂ ਸਵੇਰ ਇੱਧਰ ਚੜ੍ਹਦੇ ਵੱਲ ਨੂੰ ਫਿਰ ਇਹਨੂੰ ਥੋੜਾ ਘੁਮਾ ਦਈਦਾ।
ਹੂੰ ਅੱਛਾ।
ਵੈਸੇ ਤਾਂ ਇਹ ਸਟੇਟ ਹੀ ਰਹਿੰਦੇ ਐਸ ਲੋਟ ਉੱਪਰ ਨੂੰ, ਉੱਪਰ ਨੂੰ ਇਉਂ ਆ, ਜਦੋਂ ਸੂਰਜ ਇੱਧਰੋਂ ਸਾਢੇ ਸੱਤ ਵਜੇ ਚੜ੍ਹਦਾ ਫਿਰ ਕਿਰਨਾਂ ਸਿੱਧੀਆਂ ਨਹੀਂ ਪੈਂਦੀਆਂ, ਨੌ ਵਜੇ ਸਿੱਧੀਆਂ ਪੈਣ ਲੱਗਦੀਆਂ।
ਹੂੰ ਅੱਛਾ, ਤੇ
ਫਿਰ ਉਹ ਘੰਟਾ ਡੇਢ ਘੰਟਾ ਪਹਿਲਾਂ ਜ਼ਿਆਦਾ ਮੋਟਰ ਚੱਲ ਪੈਂਦੀ ਹੈ।
ਤੇ ਹੁਣ ਕਣੀਆਂ ਆ ਗਈਆਂ।
ਤੇ ਸ਼ਾਮ ਨੂੰ ਵੀ ਤਾਂ ਪਰਾਂ ਨੂੰ ਮਾੜੇ ਜਿਹੇ ਕਰ ਦਈਦੇ ਵੀ ਲੇਟ ਤੱਕਰ ਚੱਲਦੀ ਰਹਿੰਦੀ ਛੇ ਵਜੇ ਤੱਕਰ।
ਅੱਛਾ,
ਵੈਸੇ ਇਹਦਾ ਐਂਡ ਵਾਲਾ ਟਾਈਮ ਹੈਗਾ ਪੰਜ ਵਜੇ ਦਾ। ਜਿਹੜੀ ਸੋਲਰ ਮੋਟਰ ਹੈ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦਾ ਜਿਹੜੀ ਟਾਈਮ ਚੱਲਣ ਦੀ ਜਿਹੜੀ ਟਾਈਮ ਦੀ ਇਹਦਾ ਹੈਗਾ ਨਾ, ਸਵੇਰ ਅੱਠ ਵਜੇ ਤੋਂ ਪੰਜ ਵਜੇ ਤੱਕ ਸਹੀ ਟਾਈਮ ਹੈ।
ਜਿੰਨਾ ਟਾਈਮ ਸੂਰਜ ਹੁੰਦਾ।
ਸੂਰਜ ਤਾਂ ਸੱਤ ਵਜੇ ਨਿਕਲ ਆਉਂਦਾ, ਪਰ ਇਹ ਚੱਲਦੀ ਅੱਠ ਵਜੇ ਆ।
ਤੇ ਫਿਰ ਪੰਜ ਵਜੇ ਵੀ।
ਅੱਠ ਵਜੇ ਤੋਂ ਪੰਜ ਵਜੇ ਤੱਕ ਸੂਰਜ ਤਾਂ ਸਾਢੇ ਸੱਤ ਸੱਤ ਵਜੇ ਛਿਪਦਾ।
ਹੂੰ
ਇਹ ਜਾਣੀ ਪੰਜ ਵਜੇ ਤੱਕ ਫੁੱਲ ਪਾਣੀ ਦੇਣਾ ਇਹਨੇ ਅੱਠ ਵਜੇ ਤੋਂ ਲੈ ਕੇ, ਤੇ ਉਦੋਂ ਬਾਅਦ ਤੁਹਾਡਾ ਘਟ ਜਾਂਦਾ, ਮਤਲਬ ਥੋੜਾ ਜਿਹਾ ਅੱਧਾ ਕੁ ਰਹਿ ਜਾਂਦਾ, ਜਿਵੇਂ ਸਵੇਰ ਸਾਢੇ ਸੱਤ ਤੋਂ ਪਹਿਲਾਂ ਅੱਧਾ ਕੁ ਹੁੰਦਾ, ਐਂ ਹੁੰਦਾ ਸਿਸਟਮ।
ਹੂੰ ਤੇ ਹੁਣ ਸਪਰੇਅ ਹੋਊਗੀ ਕਿ ਨਹੀਂ ਕਣੀਆਂ 'ਚ?
ਸਪਰੇਅ ਦਾ ਹੁਣ ਇੱਧਰ ਬੱਦਲ ਵਿਖਾ ਦੇ, ਬੱਦਲ ਚੜਿਆ ਤੇ ਕਣੀਆਂ, ਹਾਂ ਕਣੀ ਦੱਸਦੇ ਆ।
ਬੱਦਲ ਤਾਂ ਦਿਖਾਈ ਜਾਂਦੀ ਤੇ ਕਣੀਆਂ ਆਈ ਜਾਂਦੀਆਂ, ਦਿਖਾਤੀਆਂ ਮੈਂ। ਤੁਹਾਡੀ ਸ਼ਰਟ ਤੇ ਵੀ ਆਵੇ ਪਈਆਂ, ਆਟੋਮੈਟਿਕ ਹੀ ਦਿਸੀ ਜਾਂਦੀਆਂ।
ਐਚ ਡੀ ਕੈਮਰੇ 'ਚ ਤਾਂ ਦਿਸਣਗੀਆਂ, ਕੈਮਰਾ ਐਚ ਡੀ ਕਰਦੇ।
ਤੇ ਮੈਨੂੰ ਐਂ ਦੱਸੋ, ਆਹ ਕੀ ਚੀਜ਼ ਲੱਗੀ ਆ? ਇਹ ਕਿੰਨੀ ਸੋਹਣੀ ਲੱਗਦੀ ਹੈ ਨਾ ਕਿ ਇਹ ਕੀ ਲੱਗਿਆ ਹੋਇਆ ਇਹਨੂੰ?
ਇਹ ਬਹੁਤ ਹੀ ਕੀਮਤੀ ਜੜੀ ਬੂਟੀ ਹੈ। ਇਹ ਨਾ ਮਤਲਬ ਹੈ ਇੱਕ ਜਿਹੜੇ ਮੱਝਾਂ ਦੇ ਵਿੱਚ ਜਿਹੜੇ ਕਈ ਵਾਰ ਕੋਈ ਬੰਨ ਬੁੰਨ ਪੈ ਜਾਂਦਾ, ਇਹਨੂੰ ਐਡੀਆਂ ਐਡੀਆਂ ਲੱਗਦਾ, ਹਾਂ ਫਲ ਜਿਹਾ ਲੱਗਦਾ, ਇਹ ਕਹਿੰਦੇ ਉਹਦੇ ਵਾਸਤੇ ਬਹੁਤ ਵਧੀਆ ਲਾਹੇਵੰਦ।
ਆਵੇ ਆਵੇ ਲੱਗੀਆਂ ਹੋਈਆਂ। ਇਹ ਪੀਲਾਂ ਜਿਹੀਆਂ ਕਿੱਧਰ ਗਈਆਂ? ਆਵੇ ਲੱਗੀਆਂ ਹਨਾ। ਹੂੰ ਬਈ ਵੈਸੇ ਸੋਹਣੀ ਬੜੀ ਲੱਗਦੀ ਆ ਹਨਾ ਜਾਲੀ ਜੀ ਤੇ। ਆਹ ਦਸਤਾਨਾ ਪਾ ਕੇ ਨਾ ਇਹ ਫਿਰ ਭਿੰਡੀਆਂ ਤੋੜ ਦਿੰਦੇ, ਕਿਉਂਕਿ ਹੱਥ ਛਿੱਲੇ ਜਾਂਦੇ ਫਿਰ। ਬਈ ਅਸੀਂ ਉਦਣ ਸਾਫ ਸਫਾਈ ਕਰਕੇ ਗਏ ਸੀ। ਚਲੋ ਫਿਰ ਹੁਣ ਦਰਖਤਾਂ ਦੇ ਪੱਤੇ ਪੁੱਤੇ ਤਾਂ ਖਿੱਲਰਨੇ ਹੀ ਆ ਹਨਾ। ਇੱਧਰ ਸਾਡਾ ਮੋਟਰਸਾਈਕਲ ਲੱਗਿਆ। ਦਰਖਤਾਂ ਦੇ ਪੱਤੇ ਪੁੱਤੇ ਤਾਂ ਫਿਰ ਡਿੱਗਣੇ ਹੀ ਆ, ਇਹ ਕਿੱਧਰ ਜਾਣ ਵਿਚਾਰੇ। ਤੇ ਕਮਰਾ ਦੇਖਦੀ ਆ ਮੈਂ ਕਿ ਕਮਰੇ ਦੇ ਵਿੱਚ ਖਲਾਰਾ ਪਾਇਆ ਕਿ ਨਹੀਂ ਪਾਇਆ ਇਹਨਾਂ ਨੇ। ਕਮਰੇ 'ਚ ਦੇਖਣ ਦੋ ਮੈਨੂੰ ਵੀ ਖਲਾਰਾ ਪਾਇਆ ਕਿ ਨਹੀਂ।
ਕਮਰੇ ਦੇ ਵਿੱਚ ਤਾਂ ਖਲਾਰਾ ਹੀ ਆ, ਸਮਝ ਲਾ ਤੂੰ ਖੁੱਲਰਾ
ਲੈ ਬਈ ਪਾਇਆ ਹੀ ਪਿਆ ਖਲਾਰਾ।
ਇੰਨਾ ਕੁ ਤਾਂ ਕੀ ਖਲਾਰਾ, ਡਰਮ ਡਰਮੀਆਂ ਪਈਆਂ ਤੇ ਰੱਖਣੀਆਂ ਹੀ ਆ। ਉਹ ਰੇ ਪਈ ਆ, ਉਹ ਲਈ ਪਈ ਆ।
ਵੈਸੇ ਤਾਂ ਫਿਰ ਇੰਨਾ ਕੁ ਤਾਂ ਸਮਾਨ ਰੱਖਣਾ ਹੀ ਹੁੰਦਾ। ਖੇਤ ਆ ਕੇ ਦਿਲ ਬਹੁਤ ਜ਼ਿਆਦਾ ਲੱਗਦਾ, ਕਿੰਨੀ ਸ਼ਾਂਤੀ ਆ ਖੇਤ ਦੇ ਵਿੱਚ ਹਨਾ, ਬਹੁਤ ਸ਼ਾਂਤੀ ਆ। ਉਹ ਜਿਹੜਾ ਹੈਗਾ ਉਹ ਕਮਰੇ ਜੇ ਕਾਹਦੇ ਵਾਸਤੇ ਪਾਏ ਉਹ ਵਾਲੇ
ਉੱਥੇ ਸੂਰ ਰੱਖੇ ਆ, ਸੂਰਾਂ ਦਾ ਡੈਰੀ ਫਾਰਮ।
ਹੈ? ਸੂਰ?
ਹੂੰ, ਪਾਲਤੂ ਸੂਰ।
ਅੱਛਾ, ਕਿੰਨਾ ਹਰਿਆ ਭਰਿਆ ਖੇਤ ਲੱਗਦਾ। ਹੁਣ ਫਿਰ ਸਪਰੇਅ ਤਾਂ ਹੋ ਗਈ ਕੈਂਸਲ। ਖੇਤ ਤਾਂ ਮੈਂ ਤਾਂ ਆਈ ਸੀ, ਇਹ ਮੈਨੂੰ ਕਹਿੰਦੇ ਸਪਰੇਅ ਕਰਨੀ ਆ।
ਕਰ ਦਿੰਦੇ, ਬੱਦਲ ਤਾਂ ਪਰਾਂ ਨੂੰ ਉੱਠ ਗਿਆ।
ਨਹੀਂ ਨਹੀਂ, ਤੁਸੀਂ ਦੇਖ ਲਓ।
ਹੋ ਜੇ ਤਾਂ ਵਧੀਆ ਵੈਸੇ।
ਹੈਂ?
ਹੋ ਜੇ ਤਾਂ ਵਧੀਆ ਗੱਲ ਹੀ ਹੈ। ਹਾਂਜੀ ਗਾਇਸ, ਸਪਰੇਅ ਵਾਲਾ ਤਾਂ ਆਪਣਾ ਪ੍ਰੋਗਰਾਮ ਜਿਹੜਾ ਉਹ ਰੱਦ ਹੋ ਗਿਆ ਤੇ ਹੁਣ ਆਪਾਂ ਕਣੀਆਂ ਆਈ ਜਾਂਦੀਆਂ ਤੇ ਦਸ ਮਿੰਟ ਬਹਿ ਕੇ ਗੱਲਾਂ ਬਾਤਾਂ ਕਰ ਲੈਂਦੇ ਹਾਂ, ਫਿਰ ਹੋਰ ਤਾਂ ਕੁਝ ਕਰ ਨਹੀਂ ਸਕਦੇ। ਮੈਡਮ ਤਾਂ ਉਹ ਬਹਿ ਗਈ ਕੁਰਸੀ ਤੇ ਜਾ ਕੇ, ਕਹਿੰਦੀ ਵੀ ਹੁਣ ਆਪਣਾ ਸਪਰੇਅ ਵਾਲਾ ਜਿਹੜਾ ਕੰਮ ਉਹ ਵੀ ਰੱਦ ਹੋ ਗਿਆ ਤੇ ਹੁਣ ਆਪਾਂ ਕੀ ਕਰੀਏ। ਮੈਂ ਕਿਹਾ ਦਸ ਮਿੰਟ ਬਹਿ ਕੇ ਜਿਹੜਾ ਆਪਾਂ ਨੂੰ ਦਸ ਮਿੰਟ ਸਪੈਂਡ ਕਰਨ ਲਈ ਟਾਈਮ ਮਿਲਿਆ ਉਹ ਆਪਾਂ ਦਸ ਮਿੰਟ ਗੱਲਾਂ ਬਾਤਾਂ ਕਰ ਲੈਂਦੇ ਆ। ਆਓ ਕਰਦੇ ਆਂ ਜੀ ਗੱਲਾਂ ਬਾਤਾਂ। ਪਹਿਲਾਂ ਮੈਨੂੰ ਐਂ ਦੱਸ ਵੀ ਖੇਤ ਆ ਕੇ ਕਿਵੇਂ ਲੱਗਾ?
ਹੂੰ ਬਈ ਮੈਂ ਤਾਂ ਪਹਿਲਾਂ ਹੀ ਦੱਸ ਚੁੱਕੀ ਆ ਵੀ ਖੇਤ ਬਹੁਤ ਸ਼ਾਂਤੀ ਆ ਤੇ ਹਰੇਵਾਈ ਕਿੰਨੀ ਹੈਗੀ ਆ, ਗ੍ਰੀਨਰੀ, ਤੇ ਮੇਰਾ ਤਾਂ ਬਈ ਮਨ ਸ਼ਾਂਤ ਹੁੰਦਾ ਖੇਤ ਆ ਕੇ।
ਹੂੰ
ਤਾਂ ਹੀ ਤਾਂ ਅੱਜ ਮੈਂ ਦੁਬਾਰਾ ਫੇਰ ਖੇਤ ਆ ਗਈ ਆ। ਨਹੀਂ ਮੇਰਾ ਦਿਲ ਕਰਦਾ ਸੀ ਖੇਤ ਆਉਣ ਨੂੰ ਗਾ। ਸਾਰੇ ਆਪਣੇ ਜਿਹੜੇ ਹੈਗੇ ਆ ਨਾਲ ਆਪਣੇ ਜਿਹੜੇ ਦੋਸਤ ਜੁੜੇ ਹੋਏ ਆ, ਸਾਰਿਆਂ ਨੂੰ ਇਹੀ ਦੱਸਦੀ ਆ ਮੈਂ ਵੀ ਖੇਤ ਆ ਕੇ ਬਹੁਤ
ਜਿਹੜਾ ਜਿਹੜਾ ਆਪਣੇ ਖੇਤ ਆ ਖੂਹ ਬਣਿਆ ਤੇ ਮੋਟਰ ਚ
ਜਿਹੜਾ ਖੂਹ ਆ ਨਾ, ਖੂਹ ਬਹੁਤ ਸੋਹਣਾ ਬਣਿਆ ਹੋਇਆ, ਮੋਟਰ ਚੱਲੀ ਜਾਂਦੀ ਆ। ਜਿੱਦਾਂ ਆਪਾਂ ਨੂੰ ਖੇਤਾਂ ਦੇ ਵਿੱਚ ਨਜ਼ਾਰਾ ਚਾਹੀਦਾ ਉਹ ਸਾਰਾ ਇੱਥੇ ਸਾਡੇ ਖੇਤ ਦੇਖਣ ਨੂੰ ਮਿਲਦਾ, ਤਾਂ ਕਰਕੇ ਫਿਰ ਆਪਾਂ ਇੱਥੇ ਆ ਕੇ ਇੰਜੋਏ ਤੇ ਮਸਤੀ ਕਰਦੇ ਆ।
ਤੇ ਖੇਤ ਅੱਜ ਮੇਰੇ ਨਾਲ ਤੂੰ ਭਿੰਡੀਆਂ ਤੋੜੇਂਗੀ ਕਿ ਕਿਵੇਂ ਕਰੇਂਗੀ?
ਨਹੀਂ ਬਈ, ਭਿੰਡੀਆਂ ਨਹੀਂ ਮੈਨੂੰ ਤੋੜਨੀਆਂ ਆਉਂਦੀਆਂ, ਮੇਰੇ ਹੱਥ ਸਾਰੇ ਛਿੱਲੇ ਜਾਣਗੇ, ਰੋਟੀਆਂ ਵੱਲੋਂ ਬੈਠੇ ਰਹੋਗੇ, ਇਹ ਵੇਖ ਲਾ ਤੁਸੀਂ।
ਮੈਂ ਨਾ ਤੋੜ ਕੇ ਵੇਖ ਤੂੰ ਅੱਜ ਇੱਕ ਵਾਰ।
ਐਂ ਤਾਂ ਤੋੜ ਲੂੰਗੀ, ਐਡੀ ਵੀ ਕੋਈ ਗੱਲ ਨਹੀਂ।
ਤੋੜ ਤਾਂ ਲਏਂਗੀ ਤੇ ਫਿਰ ਦੂਜੇ ਦਿਨ
ਦੂਜੇ ਦਿਨ ਕੀ, ਫਿਰ ਰੋਟੀਆਂ ਤੁਸੀਂ ਪਕਾ ਲਿਓ।
ਸਹੀ ਗੱਲ ਆ ਬਈ, ਜੇ ਮੈਂ ਭਿੰਡੀਆਂ ਤੜਾਤੀਆਂ ਨਾ ਮੈਡਮ ਨੂੰ ਤੇ ਫਿਰ ਰੋਟੀਆਂ ਅਗਲੇ ਦਿਨ ਮੈਨੂੰ ਹੀ ਲਾਉਣੀਆਂ ਪੈਣੀਆਂ।
ਹੂੰ
ਇੱਕ ਦਿਨ ਮੈਂ ਬਈ ਬਿਨਾਂ ਮਤਲਬ ਦਸਤਾਨੇ ਚੜਾ ਕੇ ਜਿਹੜੀਆਂ ਭਿੰਡੀਆਂ ਤੋੜੀਆਂ ਜਾਂਦੀਆਂ, ਬਹੁਤ ਭੈੜੀ ਕਿ ਇਹਨਾਂ ਦੀ ਜਿਹੜੀ ਕੰਡ ਆ ਨਾ, ਹੱਥ ਛਿੱਲ ਦਿੰਦੀ।
ਹੂੰ ਉਹ ਮੈਂ ਦਸਤਾਨਾ ਦਿਖਾਦਾ ਤੁਹਾਡਾ।
ਉਹ ਦਸਤਾਨਾ ਪਿਆ ਉੱਥੇ ਮੇਰਾ ਰੱਖਿਆ ਸਪੈਸ਼ਲੀ, ਠੀਕ ਹੈ।
ਹੂੰ
ਮੈਂ ਵੀ ਇੱਕ ਵਾਰ ਤੋੜ ਲਈਆਂ ਭਿੰਡੀਆਂ ਨੰਗੇ ਹੱਥੀਂ, ਮੈਂ ਦੋ ਦਿਨ ਤੋੜਦਾ ਰਿਹਾ ਲਗਾਤਾਰ, ਤੇ ਤੀਜੇ ਦਿਨ ਵੀ ਮੇਰੇ ਹੱਥਾਂ ਦੇ ਵਿੱਚ ਤਾਂ ਲਹੂ ਨਿਕਲਣ ਲੱਗ ਪਿਆ, ਜ਼ਖਮ ਜ਼ਖਮ ਹੋ ਗਏ।
ਹੂੰ ਹੂੰ ਤੇ ਕੰਡ ਹੁੰਦੀ ਉਹਦੇ ਵਿੱਚ।
ਮੈਂ ਕਿਹਾ ਵੀ ਇਹ ਤਾਂ ਕੰਮ ਖਰਾਬ ਹੋ ਗਿਆ। ਅਗਲੇ ਦਿਨ ਪਾਉਣੀ ਸੀ ਮੈਂ ਯੂਰੀਆ, ਜਦੋਂ ਯੂਰੀਆ ਪਾਉਣ ਲੱਗਾ ਵੀ ਹੱਥਾਂ ਦੇ ਵਿੱਚ ਲਹੂ ਨਿਕਲਣ ਲੱਗ ਪਿਆ, ਕਿਉਂਕਿ ਇਹਦੇ ਵਿੱਚ ਐਡੀ ਭੈੜੀ ਕੰਡ ਆ ਨਾ, ਮਤਲਬ ਹੱਥਾਂ ਨੂੰ ਪਤਾ ਨਹੀਂ ਕੀ ਘਸਾ ਹੀ ਦਿੰਦੀ ਹੈ ਤੇ ਜ਼ਖਮ ਬਣ ਜਾਂਦੇ ਜ਼ਖਮ ਹੱਥਾਂ ਦੇ ਬਹੁਤ।
ਹੂੰ ਹੂੰ
ਜਿਹੜੇ ਵੀਰ ਭਿੰਡੀਆਂ, ਬੌਰੀਏ ਸਿੱਖ ਭਰਾ ਬਹੁਤ ਭਿੰਡੀਆਂ ਬੀਜਦੇ ਆ ਤੇ ਬਈ ਧੰਨ ਆ ਜਿਹੜਾ ਉਹ ਤੋੜਦੇ ਆ ਭਿੰਡੀਆਂ ਸਾਰੀ ਦਿਹਾੜੀ। ਉਹਨਾਂ ਦੀਆਂ ਲੇਡੀਜ਼ ਜਿਹੜੀਆਂ ਤੇ ਆਪ ਵੀ ਸਾਰੀ ਦਿਹਾੜੀ ਭਿੰਡੀਆਂ ਤੋੜਨ ਲੱਗੇ ਰਹਿੰਦੇ। ਉਹਨਾਂ ਦੇ ਦੋ ਦੋ ਉੱਤੋਂ ਦੀ ਕਮੀਜ਼ ਪਾਏ ਹੁੰਦੇ, ਸ਼ਰਟਾਂ, ਮਤਲਬ ਦੋ ਦੋ ਮਤਲਬ ਉਹਦੇ ਵਿੱਚ ਦੀ ਮਤਲਬ ਜਿਵੇਂ ਆਪਾਂ ਲੰਘਦੇ ਨਹੀਂ ਬੂਟਿਆਂ ਜਾਂ ਵਿੱਚ ਦੀ ਨਾਲ ਘਸੜਦੇ ਆ, ਵੀ ਕੋਈ ਨਾਲ ਟੱਚ ਨਾ ਹੋ ਜੇ ਸਰੀਰ ਦੇ।
ਹੂੰ
ਫਿਰ ਉਹਨਾਂ ਨੇ ਪਾਊਡਰ ਲਾ ਕੇ,
ਉਹਨਾਂ ਨੂੰ ਸਾਰਾ ਹਿਸਾਬ ਕਿਤਾਬ ਪਤਾ ਹੁੰਦਾ।
ਉਹ ਪਤਾ ਕੀ ਜਦ ਜਿਹੜੇ ਦਸਤਾਨੇ ਆਪਾਂ ਨੂੰ ਹੀ ਚੜਾ ਲੈਂਦੇ ਆ, ਉਹ ਪਹਿਲਾਂ ਤੁਹਾਨੂੰ ਪਾਊਡਰ ਲਾਉਂਦੇ, ਫਿਰ ਦਸਤਾਨਿਆਂ ਦੇ ਵਿੱਚ ਮਤਲਬ ਉਹ ਫਿਰ ਪਤਾ ਨਹੀਂ ਕੀ ਅੰਦਰੋਂ ਸੱਟ ਰਹਿੰਦੇ ਆ।
ਹੂੰ ਹੂੰ
ਬਹੁਤ ਔਖਾ ਕੰਮ ਹੈ ਭਿੰਡੀਆਂ ਦਾ। ਸਬਜ਼ੀ ਦਾ ਕੰਮ ਤਾਂ ਬਹੁਤ ਸਾਰਾ ਹੀ ਬਹੁਤ ਔਖਾ, ਬਹੁਤ ਜ਼ਿਆਦਾ। ਆਪਣੇ ਖੇਤ ਦੇ ਨਾਲ ਦੀ ਵੀ ਇੱਕ ਡਰੇਨ ਲੰਘਦਾ ਜਿਹਨੂੰ ਆਪਾਂ ਸੇਮ ਨਾਲਾ ਕਹਿੰਦੇ ਆ, ਤੇ ਸੇਮ ਨਾਲੇ ਦੇ ਵਿੱਚ ਨਾ ਜਿਹੜੀ ਸੇਮ ਨਾਲੀ ਪਰੜੀ ਹੈ, ਕੱਚੀ ਹੈ, ਰੋਡ ਰਾੜ ਬਥੇਰੇ ਇੱਥੇ। ਤੁਹਾਨੂੰ ਆ ਸਾਰਾ ਇੱਥੇ ਬੜੇ ਜਾਨਵਰ ਰਹਿੰਦੇ ਆ ਬਈ। ਜਾਨਵਰ ਇੱਕ ਤਾਂ ਗੋਹ ਨਹੀਂ ਆਪਾਂ ਜਿਹਨੂੰ ਕਹਿੰਦੇ ਗੋਹ, ਬਹੁਤ ਤਕੜੀ ਇੱਕ ਰਹਿੰਦੀ ਆ ਇੱਥੇ ਜੇ ਰਹਿੰਦੀ ਆ ਉਹ ਸਾਹਮਣੇ। ਤੇ ਮੈਨੂੰ ਇੱਕ ਦਿਨ ਹੀ ਦਿਸੀ ਸੀਗੀ, ਬੜੀ ਤਕੜੀ ਸੀ, ਜਿਵੇਂ ਮਗਰਮੱਛ ਹੁੰਦਾ ਇਸ ਤਰ੍ਹਾਂ ਸੀ, ਮਗਰਮੱਛ ਵਾਂਗੂ। ਤੇ ਹੁਣ ਤੁਸੀਂ ਨਾ ਇੱਧਰ ਜੇ ਨੂੰ ਨਾ ਤੁਰੇ ਜਾਓ, ਜੇ ਅੱਗੋਂ ਆ ਗਈ ਗੋਹ ਤੇ ਭੱਜਣ ਨੂੰ ਤੈਨੂੰ ਥਾਂ ਨਹੀਂ ਸੀ ਆਉਣਾ।
ਹੂੰ
ਤੇ ਤੂੰ ਤਾਂ ਮੈਨੂੰ ਲੱਗਦਾ ਜ਼ਿੰਦਗੀ 'ਚ ਕਦੇ ਤੂੰ ਜ਼ਿੰਦਗੀ 'ਚ ਕਦੇ ਦੇਖੀ ਨਹੀਂ, ਮੈਂ ਦੇਖੀ ਐ।
ਗੋ ਹੁੰਦੀ ਕੀ ਆ? ਹੂੰ ਜਿਹੜੀ ਵੱਡੀ ਸਾਰੀ ਹੁੰਦੀ ਆ?
ਮਗਰਮੱਛ ਵਰਗੀ ਆ, ਮਗਰਮੱਛ ਵਰਗੀ ਇੱਥੇ ਬਹੁਤ ਡਬਲ ਆ।
ਸੱਚੀ ਹੈਗੀ ਆ?
ਔਰ ਹੁਣ ਸੱਚ ਮੈਂ ਕੱਲ ਮੈਂ ਸਪਰੇਅ ਕਰੀ ਜਾਂਦਾ ਸੀ,
ਉਹ ਤਾਂ ਬੰਦਾ ਵੀ ਖਾ ਸਕਦੀ ਆ। ਆਈ ਕੀੜਾ ਲੜ ਗਿਆ।
ਆਵੇ ਲੜਾ ਲਿਆ ਨਾ ਕੀੜਾ। ਤੇ ਕੱਲ ਮੈਂ ਸਪਰੇਅ ਕਰੀ ਜਾਂਦਾ ਸੀ ਉਹ ਸਾਹਮਣੇ ਕਿਆਰਿਆਂ ਦੇ ਵਿੱਚ, ਤੇ ਜਦੋਂ ਮੈਂ ਸਪਰੇਅ ਕਰਦਾ ਕਰਦਾ ਆਇਆ ਤੇ ਗੋਹ ਬਾਹਲੀ ਵੱਡੀ ਤਾਂ ਨਹੀਂ ਸੀ ਇੱਥੇ, ਜਿਹੜੀ ਮੈਂ ਵੇਖੀ ਉਹ ਤਾਂ ਬਹੁਤ ਡਬਲ ਸੀ।
ਹੂੰ ਹੂੰ ਅੱਛਾ।
ਤੇ ਗੋਹ ਆਏ ਪਈ ਅੱਗੇ, ਮੈਂ ਆਖਿਆ ਵੀ ਮੈਂ ਡਰ ਗਿਆ ਵੇਖ ਕੇ, ਤੇ ਉਹ ਤਾਂ ਹਿੱਲੀ ਨਹੀਂ।
ਹੂੰ
ਜਾਂ ਤਾਂ ਉਹ ਮਰੀ ਸੀ ਤੇ ਜਾਂ ਉਹ ਛਾਪਲ ਗਈ ਮੈਨੂੰ ਵੇਖ ਕੇ। ਪਰ ਮੈਂ
ਜੇ ਮਰੀ ਹੋਵੇ ਤਾਂ ਫਿਰ ਗਈ ਕਿੱਧਰ, ਇੱਥੇ ਨਾ ਹੋਵੇ?
ਨਾ ਨਾ ਉਹ ਵਾਹਣ ਦੇ ਵਿੱਚ ਜਿਹੜੀ ਉਹਦੀ ਗੱਲ ਕਰ ਰਿਹਾ ਮੈਂ। ਤੇ ਮੈਂ ਮੈਂ ਡਰ ਗਿਆ ਵੇਖ ਕੇ ਵੀ, ਤੇ ਮੈਂ ਤਾਂ ਪਿੱਛੇ ਹਟ ਗਿਆ।
ਅੱਛਾ।
ਫਿਰ ਮੈਂ ਥੋੜੀ ਥੋੜੀ ਵੇਖੀ, ਮੈਂ ਕਿਹਾ ਵੀ ਇਹ ਹਿਲਦੀ ਹੁਲਦੀ ਤਾਂ ਹੈ ਨਹੀਂ, ਪਰ ਮੈਂ ਮੈਂ ਕਿਹਾ ਚੱਲ ਪਾਸਾ ਹੀ ਵੱਟ ਲਓ ਯਾਰ, ਇਹਦਾ ਕੀ ਪਤਾ ਉੱਠ ਕੇ ਮਗਰ ਪੈ ਜੇ, ਮੁੜ ਕੇ ਭੱਜਣ ਨੂੰ ਥਾਂ ਨਾ ਦੇਵੇ। ਮੋਢੇ ਤੇ ਮੇਰੇ ਡਰੰਮੀ ਟੰਗੀ ਉਧਰੋਂ ਵੀ ਕੇਰਾਂ ਤਾਂ ਮੇਰੇ ਸਾਹ ਜੇ ਸੁੱਕ ਗਏ। ਮੈਂ ਕਿਹਾ ਆਹ ਕੀ ਪਿਆ ਯਾਰ, ਬੜਾ ਡਬਲ ਡਰਾਉਣਾ ਜਾਨਵਰ ਹੁੰਦਾ, ਸ਼ਾਇਦ ਤੁਸੀਂ ਜਿਹਨੇ ਵੇਖੀ ਉਹਨਾਂ ਨੂੰ ਤਾਂ ਪਤਾ।
ਹੂੰ ਹੂੰ ਹੂੰ
ਤੇ ਫਿਰ ਮੈਂ ਪਾਸੇ ਜੇ ਹੋ ਕੇ ਸਪਰੇਅ ਕਰਕੇ ਲੰਘ ਗਿਆ ਡਰੰਮੀ ਨਾਲ।
ਹੂੰ
ਬਹੁਤ ਜਾਨਵਰ ਆ ਇੱਥੇ ਸਹੇ ਤੇ ਤਿੱਤਰ ਤੁੱਤਰ ਤੇ ਆਪਣਾ ਨਾਲ ਬੀੜ ਪੈ ਜਾਂਦਾ। ਉਹ ਸਾਹਮਣੇ ਇਧਰਲੀ ਸਾਈਡ ਸਾਰਾ ਰਾਜੇ ਦਾ ਬੀੜ ਜੰਗਲ ਆ ਪਿਆ। ਤੁਹਾਨੂੰ ਕਿਸ ਦਿਨ ਸਾਰੇ ਉਹ ਜੰਗਲ ਦੀ ਵੀ ਸੈਰ ਕਰਾਵਾਂਗੇ ਤੁਹਾਨੂੰ, ਸਾਰੇ ਵਿੱਚੋਂ ਜਾਨਵਰ ਵਗੈਰਾ ਸਾਰਾ ਉਹ ਤੁਹਾਨੂੰ ਦਿਖਾਵਾਂਗੇ।
ਚੱਲ ਆ ਜਾਓ ਹੁਣ, ਇੱਥੇ ਸੱਚੀ ਗੋ ਨਾ ਜੇ।
ਸਹੇ ਬਹੁਤ ਆ ਇੱਥੇ।
ਨਹੀਂ
ਚੱਲ ਹੁਣ ਆਪਾਂ ਚੱਲਦੇ ਆਂ ਇਧਰੋਂ, ਗੋਹ ਗੂਹ ਨਿਕਲ ਆਈ ਨਾ ਤੈਨੂੰ ਤਾਂ ਭੱਜਣ ਨੂੰ ਥਾਂ ਨਹੀਂ ਤੇ ਆਉਣਾ, ਤੇ ਵੈਸੇ ਹੀ ਤੂੰ ਸੈਂਡਲ ਜੇ ਪਾ ਆਈ ਮੜੇ ਵੱਡੇ ਤੇ ਤੇਥੋਂ ਭੱਜਿਆ ਵੀ ਨਹੀਂ ਜਾਣਾ।
ਸੈਂਡਲ ਨਹੀਂ, ਇਹ ਚੱਪਲ ਆ।
ਚੱਪਲ ਕੁਛ ਰੱਖ ਲਾ, ਪਰ ਹੈ ਤਾਂ ਉੱਚੀ ਜੀ ਅੱਡੀ ਵਾਲੇ, ਠੀਕ ਹੈ ਨਾ।
ਇੱਥੇ ਜ਼ਰੂਰ ਸੱਪ ਹੋ।
ਆ ਆ ਅਸੀਂ ਚੁੱਲ੍ਹੇ ਨੂੰ ਹਜੇ ਤੱਕ ਇਹਨਾਂ ਥੋੜਾ ਛੇੜਛਾੜ ਨਹੀਂ ਕੀਤੀ, ਇਹਦੀ ਵੀ ਸਫਾਈ ਸਫੂਈ ਇੱਧਰ।
ਮੇਰੀ ਗੱਲ ਸੁਣੋ, ਇੱਥੇ ਸੱਪ ਸੁੱਪ ਹੋ ਸਕਦਾ ਮੇਰੇ ਹਿਸਾਬ ਨਾਲ।
ਸੱਪ ਤਾਂ ਤੁਰੇ ਹੀ ਫਿਰਦੇ, ਸੱਪ ਵੀ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ, ਸੱਪ ਬਹੁਤ ਹੈਗੇ ਇੱਥੇ।
ਮੈਨੂੰ ਮੈਨੂੰ ਉਹ ਦਿਨ ਮੰਮੀ ਕਹਿੰਦੀ ਸੀ, ਕਹਿੰਦੀ ਤੁਸੀਂ ਨਾ ਮਾਰਿਆ ਕਰੋ, ਜਿੱਦਣ ਕਹਿੰਦੀ ਤੇ ਤੁਹਾਡੇ ਸੱਪ ਸੁੱਪ ਲੱਗ ਗਿਆ ਉਦੋਂ ਪਤਾ ਲੱਗੂਗਾ।
ਉਹ ਸੱਪ ਜੱਟਾਂ ਦੇ ਸੱਪ ਕਿਤੇ, ਜੱਟ ਤਾਂ ਸੱਪ ਦੀਆਂ ਸਿਰੀਆਂ ਤੇ ਫਿਰਦੇ ਰਹਿੰਦੇ ਚੌਵੀ ਘੰਟੇ। ਸੱਪਾਂ ਕਿਤੇ ਲੱਤ ਵਨ ਲੱਤਾਂ ਵਿੱਚ ਦੀ ਲੰਘ ਗਿਆ ਕਿਤੇ ਜੱਟ ਸੇ ਖੇਤ ਸੁੱਤਾ ਪਿਆ, ਉੱਤੋਂ ਦੀ ਸੱਪ ਲੰਘ ਜਾਂਦੇ ਬਈ।
ਭਿੰਡੀਆਂ ਦੇਖ ਕੇ ਕਿ ਭਿੰਡੀਆਂ?
ਭਿੰਡੀਆਂ ਬਹੁਤ ਦੂਰ ਆ, ਜਾਣਾ ਪਊਗਾ ਉਹ ਸਾਹਮਣੇ। ਇਹ
ਤੇ ਹੁਣ ਆਪਾਂ ਖੇਤ ਹੋਰ ਕੀ
ਉਹ ਸਾਹਮਣੇ ਭਿੰਡੀਆਂ। ਚਲੋ ਭਿੰਡੀਆਂ ਨਾਲੇ ਤੋੜਦੇ ਆ ਤੇ ਨਾਲੇ ਇੰਜੋਏ ਕਰਦੇ ਆ, ਤੇ ਨਾਲੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ, ਬਹੁਤ ਇੰਟਰਸਟਿੰਗ ਵਲੌਗ ਬਣਾਇਆ ਤੁਹਾਡੇ ਵਾਸਤੇ। ਇਸ ਹੁਣ ਆਪਾਂ ਚੱਲੇ ਆ ਜੀ ਭਿੰਡੀਆਂ ਤੋੜਨ। ਲਾਸਟ ਤੇ ਵਾਰੀ ਆਈ ਆ ਭਿੰਡੀਆਂ ਦੀ। ਆਪਾਂ ਦਸਤਾਨਾ ਲੈ ਲਿਆ ਤੇ ਮੈਡਮ ਨੇ, ਮੈਡਮ ਦੇ ਹੱਥ 'ਚ ਦਸਤਾਨਾ ਜਿਹੜਾ ਆਪਾਂ ਉਹ ਤੋੜ ਚੜਾ ਕੇ ਭਿੰਡੀਆਂ ਤੋੜਦੇ ਆ। ਪਹਿਲਾਂ ਤਾਂ ਮੈਡਮ ਨੂੰ ਵੀ ਕਵਾਂਗੇ ਵੀ ਤੂੰ ਭਿੰਡੀਆਂ ਤੋੜ ਕੇ ਵਿਖਾ, ਪਰ ਦਸਤਾਨਾ ਚੜਾ ਕੇ ਤਾਂ ਜ਼ਰੂਰ ਤੋੜ ਦੂਗੀ, ਪਰ ਜਿਹੜੇ ਨਾਲ ਬੂਟੇ ਘਸੜਨੇ ਆ ਫਿਰ ਰਾਤ ਨੂੰ ਫਿਰ ਜਾ ਕੇ ਖੁਰਕੂਗੀ, ਪਰ ਲੋਟ ਨਹੀਂ ਹੋਣਾ ਕੰਮ, ਮੈਂ ਹੀ ਤੋੜ ਦੂੰਗਾ। ਇਹਨੂੰ ਤਾਂ ਮੈਂ ਇੰਨਾ ਆਖਿਆ ਵੀ ਤੂੰ ਨਾਲ ਨਾਲ ਖਾਲੀ ਤੁਰੀ ਆਈ, ਇੰਨਾ ਹੀ ਬਹੁਤ ਹੈ, ਉਹਦੇ 'ਚ ਹੀ ਤੇਰੀ ਤਸੱਲੀ ਹੋ ਜਾਣੀ ਆ, ਕਿਉਂਕਿ ਝੋਨੇ ਦੀਆਂ ਵੱਟਾਂ ਤੇ ਤੁਰਨਾ ਹਰੇਕ ਦੇ ਵੱਸ ਦਾ ਰੋਗ ਨਹੀਂ ਆ। ਅੱਜ ਇਹਨੂੰ ਮੈਂ ਲਿਜਾਊਂਗਾ ਝੋਨੇ ਦੀ ਵੱਟੇ ਵੱਟ ਤੇ ਦੇਖਦੇ ਆਂ ਕਿਵੇਂ। ਜੀ ਹੁਣ ਹੋ ਗਈ ਸ਼ੁਰੂ ਝੋਨੇ ਦੀ ਵੱਟ, ਤੇ ਦੇਖਦੇ ਆਂ ਵੀ ਜੱਟੀ ਝੋਨੇ ਦੀ ਵੱਟ ਤੇ ਤੁਰਨ ਲਈ ਕਾਮਯਾਬ ਹੋ ਗਈ ਹੋਊਗੀ ਕਿ ਨਹੀਂ, ਕਿਉਂਕਿ ਅੱਜ ਦੀਆਂ ਜੱਟੀਆਂ ਤਾਂ ਅੱਜ ਹੀ ਵੱਟ ਤੇ ਚੜਾਈ ਐ, ਤੇ ਇਹ ਤਾਂ ਪਹਿਲਾਂ ਤਾਂ ਐਵੇਂ ਨਾ ਹੀ ਸੀ ਜੱਟੀ ਦਾ। ਤੇ ਦੇਖਦੇ ਆਂ ਅੱਗੇ ਕਿਵੇਂ ਚੱਲ ਰਿਹਾ। ਹਾਂਜੀ, ਆ ਜਾਓ।
ਵੱਟ ਤੇ ਤੁਰਨਾ ਕੋਈ ਔਖਾ ਨਹੀਂ, ਮੈਨੂੰ ਤਾਂ ਕੋਈ ਔਖਾ ਨਹੀਂ ਲੱਗਦਾ ਵੱਟ ਤੇ ਤੁਰਨਾ।
ਹਜੇ ਵੱਟ ਤਾਂ ਅਜੇ ਸ਼ੁਰੂ ਹੋਈ ਆ, ਗਾਂ ਟੇਢੀ ਵਿੰਗੀ ਗਾਰੇ ਵਾਲੀ ਕਾਫੀ ਤਰ੍ਹਾਂ ਦੀ।
ਗਾਰੇ ਗੂਰੇ ਵਾਲੀ ਵਿੱਚ ਦੀ ਤਾਂ ਨਹੀਂ ਮੈਂ ਜਾਣਾਗਾ।
ਨਹੀਂ ਨਹੀਂ, ਫਿਰ ਵੱਟ ਤਾਂ ਫਿਰ ਆਈ ਹੁੰਦੀ ਆ, ਤੇ ਇਹਦੇ ਵਿੱਚ ਤੁਰਿਆ ਉਹ। ਵੈਸੇ ਵੱਟ ਸਾਫ਼ ਆ, ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ, ਸੋਹਣੀ ਆ ਵੱਟ।
ਗਾਰਾ ਕਿੱਥੇ ਕਹਿੰਦੇ ਤੁਸੀਂ?
ਗਾਰਾ ਹੁਣ ਗਾਰਾ ਮੇਰਾ ਕਿਹੜਾ ਬਣਾਇਆ, ਝੋਨੇ 'ਚ ਗਾਰਾ ਹੀ ਹੁੰਦਾ, ਝੋਨੇ ਦੇ ਵਿੱਚ ਗਾਰਾ।
ਨਹੀਂ, ਇਦਾਂ ਦੀ ਵੱਟ ਹੀ ਆਊਗੀ ਸਾਰੀ
ਸਾਰੀ। ਹਾਂ, ਵੈਸੇ ਠੀਕ ਹੀ ਆ ਵੱਟ, ਤੁਰੀ ਜਾਏਂਗੀ, ਪਰ ਤੁਰਦੀ ਆਏ ਆ ਜਿਵੇਂ ਕੁੱਕੜ ਮੋਢਿਆਂ ਤੇ ਤੁਰਦਾ ਹੁੰਦਾ, ਹੱਥ ਜਾਂ ਐਂ ਕੀਤਾ ਆਏ ਆਏ ਆਏ
ਬੈਲੈਂਸ ਬਣਿਆ ਰਹਿੰਦਾ ਨਾ, ਫਿਰ ਬੰਦਾ ਡਿੱਗਦਾ ਨਹੀਂ।
ਹਾਂ, ਬਣਾਈ ਚੱਲ ਬੈਲੈਂਸ ਕਰਾਂ ਤੂੰ ਅੱਜ। ਜੇ ਝੋਨੇ ਤੇ ਮੂੰਹ ਵਿੱਚ ਗਿਆ ਗੁੱਡਿਆ ਤੇ ਫਿਰ ਮੈਂ ਦਿਖਾਊਂਗਾ ਵਲੌਗ ਦੇ ਵਿੱਚ ਉਵੇਂ, ਠੀਕ ਹੈ ਨਾ? ਜੇ ਤੂੰ ਆਏ ਮੇਰੇ ਨਾਲ ਨਿੱਤ ਆਇਆ ਕਰੇ ਨਾ ਖੇਤ, ਤੇ ਤੇਰੇ ਮੂੰਹ ਤੇ ਆ ਜਿਹੜਾ ਮੂੰਹ ਤੇਰਾ ਹੋਰੂ ਜੇ ਨਾ ਸੁੱਜਿਆ ਆ, ਇਹ ਫਿਰ ਪੂਰੀ ਤੇਰੇ ਮੂੰਹ ਤੇ ਐ ਗਲੋ ਆ ਜੇ, ਗਲੋ ਖਿਲਿਆ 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 ਮੂੰਹ ਲੱਗੇ ਤੇਰਾ। ਤੇ ਸਿਹਤ ਦਾ ਜਿਹੜਾ ਰਾਜ ਹੀ ਇਹ ਆ ਵੀ ਬਾਹਰ ਜਾ ਕੇ ਮੌਸਮ, ਚੰਗੀ ਹਵਾ ਤੇ ਫਰੈਸ਼ ਮੌਸਮ, ਹਰੇ ਬਾਈ ਚਾਰ ਚੁਫੇਰੇ, ਜਿਹਨੂੰ ਦੇਖ ਕੇ ਮਨ ਹੀ ਖੁਸ਼ ਹੋ ਜਾਂਦਾ।
ਪਹਿਲਾਂ ਮੇਰੀ ਇੱਕ ਗੱਲ ਦਾ ਜਵਾਬ ਦਿਓ।
ਹਾਂ ਹਾਂ,
ਤੁਹਾਡੇ ਮੂੰਹ ਤੇ ਤਾਂ ਗਲੋ ਆਇਆ ਨਹੀਂ।
ਮੇਰੇ ਤੇ ਲੈ ਦੱਸ, ਮੂੰਹ ਚਮਕਦਾ, ਮੁੱਛਾਂ ਆ ਦੇਖੋ ਦਾੜੀ ਤੇ ਮੁੱਛਾਂ ਕਾਲੀਆਂ, ਉਮਰ ਭਾਵੇਂ ਮੇਰੀ ਪੰਜਾਹ ਸੱਠ ਸਾਲ ਹੋ ਚੱਲੀ ਐ, ਤੇ ਹਜੇ ਵੀ ਮੈਂ ਜਵਾਨ ਲੱਗਦਾ ਪੂਰਾ।
ਤੁਹਾਡੇ ਨਾਲ ਜ਼ਿਆਦਾ ਮੇਰਾ ਫੇਸ ਚਮਕਦਾ। ਆਵਾਜ਼ ਕਾਹਦੀ ਹੁੰਦੀ ਆ? ਅੱਛਾ।
ਹਾਂ, ਕੋਈ ਕਹਿ ਦੂਗਾ ਪੰਜਾਹ ਪਚਵੰਜਾ ਸਾਲ ਉਮਰ ਹੈਗੀ ਮੇਰੀ। ਤੇ ਲੈ ਵੀ ਮੋੜਾਂ ਮੂੜਾਂ ਤੋਂ ਆਉਂਦੀ ਹੌਲੀ ਹੌਲੀ ਆਉਂਦੀ ਆ, ਤੇ ਆਪਣੀਆਂ ਭਿੰਡੀਆਂ ਵੀ ਅੱਗੇ ਆ ਗਈਆਂ ਨੇੜੇ ਹੀ। ਤੇ ਆ ਜਾਓ ਆ ਜਾਓ, ਤੁਰੇ ਆਓ ਜੀ ਹੌਲੀ ਹੌਲੀ, ਤੇ ਤੁਹਾਨੂੰ ਦਿਖਾਉਣਾ ਭਿੰਡੀਆਂ ਆਪਣੀਆਂ।
ਛੋਟਾ ਕਾਹਤੋਂ ਆ?
ਇਹ ਝੋਨਾ ਬੀਜਿਆ ਆਪਾਂ ਬਾਅਦ ਚ ਲਾਸਟ ਤੇ, ਤਾਂ ਛੋਟਾ ਰਹਿ ਗਿਆ। ਭਿੰਡੀਆਂ ਦਿਖਾ ਆ ਗਈਆਂ ਜੀ ਆਪਣੀਆਂ ਭਿੰਡੀਆਂ। ਇੱਕ ਹੋਰਾ ਹੀ ਕੱਢਿਆ, ਬਹੁਤ ਲੰਮਾ ਹੈ।
ਇਹ ਇੱਧਰ ਫੈਕਟਰੀ ਆ ਸੀਮੈਂਟ ਵਾਲੀ ਸਾਹਮਣੇ, ਉਹਦਾ ਖੜਕਾ ਹੋ ਰਿਹਾ ਆ। ਆਪਣਾ ਭਿੰਡੀਆਂ ਦਾ ਹੋਰਾ, ਆਪਾਂ ਲਾ ਉਹ ਉਥੋਂ ਸਿਰੇ ਤੋਂ ਤੋੜਨ ਲੱਗਣਾ ਆ। ਦੇਖੋ ਜੀ, ਇਹਦੇ ਤੇ ਆਪਾਂ ਕੋਈ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਕੀਤੀ, ਜਮਾਂ ਆ ਜਾ ਉਹਨਾਂ ਲਿਆ, ਜਮਾਂ ਬਿਲਕੁਲ ਨੈਚੁਰਲ। ਹੁਣ ਕਹਿੰਦੀ ਕਿੱਧਰ ਦੀ ਆਵਾਂ, ਮੇਰੇ ਕਿਹੜਾ ਪੈਰ ਰੱਬ ਨੇ ਹੋਰ ਤਰ੍ਹਾਂ ਦੇ ਲਾਏ ਜਿਹੜੇ ਮੈਂ ਵੀ ਤੁਰਿਆ ਜਾਂਦਾ। ਜਿਵੇਂ ਜਿਵੇਂ ਮੈਂ ਜਿਵੇਂ ਮੈਂ ਤੁਰ ਕੇ ਗਿਆ ਨਾ, ਮੈਨੂੰ ਵੇਖ ਵੇਖ ਕੇ ਉਵੇਂ ਹੀ ਤੁਰੀ ਆ।
ਤੁਸੀਂ ਤਾਂ ਇੱਧਰ ਦੀ ਆਏ ਆ,
ਠੀਕ ਆ, ਤੇ ਪਰ ਹਰੇਕ ਦਾ ਵੱਸ ਦਾ ਰੋਗ ਕਿੱਥੇ ਐ ਵੀ ਝੋਨੇ ਦੀਆਂ ਵੱਟਾਂ ਤੇ ਖੇਤਾਂ ਦੀਆਂ ਵੱਟਾਂ ਤੇ ਕੋਈ ਤੁਰ ਲੂ ਤੇ ਜੇ ਡਿੱਗੂ ਲਾਜ਼ਮੀ ਅੱਜ।
ਵਿੱਚ ਸੱਪ ਬੈਠਾ ਹੋਇਆ ਫੇਰ।
ਆ ਜਾ ਆ ਜਾ ਆ ਜਾ, ਤੁਰੀ ਆ ਤੁਰੀ ਆ ਤੁਰੀ ਆ। ਵੇਖ ਤੁਰਦੀ ਨਾ ਜਿਵੇਂ ਕੁੱਕੜ ਮੂੜਿਆਂ ਤੇ ਤੁਰਦਾ ਹੁੰਦਾ, ਉਹੀ ਫਿਰ ਮੈਨੂੰ ਦੁਬਾਰੇ ਕਹਿਣੀ ਪਈ ਗੱਲ।
ਹੁਣ ਬਸ ਕਰ।
ਤੇ ਇਹ ਭਿੰਡੀਆਂ, ਇਹ ਭਿੰਡੀਆਂ ਦਾ ਔਰਾ ਜਿੱਥੇ ਆਪਣਾ ਖਤਮ ਹੁੰਦਾ, ਇੱਥੇ ਥੋੜਾ ਜਿਹਾ ਰਹਿ ਗਿਆ, ਸਿਰੇ ਤੋਂ ਲੱਗਾਂਗੇ ਤੋੜਨ, ਫਿਰ ਉਹ ਸਿਰੇ ਤੇ ਕਰੀ ਤੋੜਦੇ ਜਾਵਾਂਗੇ, ਠੀਕ ਹੈ ਨਾ। ਆਪਾਂ ਇੱਥੇ ਮੂਲੀਆਂ ਵੀ ਲਾਈਆਂ ਬਾਈ ਜੀ। ਪਹਿਲਾਂ ਗੋਭੀ ਲਾਉਣ ਦਾ ਵਿਚਾਰ ਸੀਗਾ, ਤੇ ਇੱਥੇ ਸੂਰ ਬਹੁਤ ਪੈਂਦੇ ਆ, ਬਹੁਤ ਕੰਮ ਖਰਾਬ ਕਰਦੇ ਸੂਰ, ਤੁਹਾਨੂੰ ਪਤਾ ਗੋਭੀ ਕਿੱਥੇ ਛੱਡਣੀ ਸੂਰਾਂ ਨੇ। ਫਿਰ ਆਪਾਂ ਥੋੜੀ ਜਿਹੀ ਥਾਂ ਲਾ ਲਈਆਂ, ਮੂਲੀਆਂ ਵੀ ਲਾਈਆਂ। ਇੱਥੇ ਭਿੰਡੀਆਂ ਆਪਣਾ ਹੋ ਗਿਆ ਐਂਡ। ਆਹ ਵੇਖੋ ਮੂਲੀਆਂ, ਮੂਲੀਆਂ ਦੇ ਵਿੱਚ ਘਾਹ ਘੂਹ ਜਿਹਾ ਜ਼ਿਆਦੇ ਹੋਇਆ ਪਿਆ ਤੇ ਆਪਾਂ ਕਾਫੀ ਬਣ ਚੁੱਕੀਆਂ ਬਈ, ਬਣੀ ਜਾਂਦੀਆਂ। ਹਾਂ, ਇਹਦੇ 'ਚ ਹੁਣ ਆਪਾਂ ਘਾਹ ਕੱਢਣਾ, ਕਿਸੇ ਦਿਨ ਟਾਈਮ ਨਹੀਂ ਲੱਗਾ ਕਿਉਂਕਿ ਮੀਂਹ ਪੈਂਦਾ ਰਿਹਾ ਕਾਫੀ, ਘਾਹ ਜ਼ਿਆਦੇ ਹੋ ਗਿਆ। ਆਪਾਂ ਇਧਰੋਂ ਮੈਨੂੰ ਦਸਤਾਨਾ ਦੇ ਤੇ ਫਿਰ ਮੈਂ ਭਿੰਡੀਆਂ ਤੋੜਨ ਲੱਗਾ।
ਬੈਠਾ
ਕਹਿੰਦੀ ਆਹ ਕੀ ਬੈਠਾ।
ਹੋਏ ਆ ਕੀ?
ਇਹ ਇਹ ਤਾਂ ਬਹੁਤ ਤਰ੍ਹਾਂ ਦੇ ਜਾਨਵਰ ਆ, ਉਹਨੇ ਕਿੰਨਾ ਸੋਹਣਾ ਜਾਨਵਰ ਬਣਾਇਆ। ਮਾੜਾ ਇੱਕ ਮਿੰਟ ਮੈਨੂੰ ਸੀਨ ਤਾਂ ਲੈ ਲੈਣ ਦੇ ਜਾਨਵਰ ਦਾ।
ਇਹ ਮੈਨੂੰ ਲੱਗਦਾ ਉਹ ਨਹੀਂ ਜਿਹੜਾ ਰਾਤ ਨੂੰ ਰੌਲਾ ਪੈਂਦਾ ਪਾਉਂਦਾ ਹੁੰਦਾ ਜਾਂ।
ਇਹ ਨਹੀਂ, ਇਹ ਕੁਦਰਤ ਦੇ ਕਰਿਸ਼ਮੇ ਹੈ। ਦੇਖੋ ਕਿਆ ਰੰਗ ਭਰੇ ਆ ਕੁਦਰਤ ਨੇ ਯਾਰ, ਜਾਨਵਰ ਵੀ ਬਹੁਤ ਤਰ੍ਹਾਂ ਦੇ ਜਾਨਵਰ ਹੈ।
ਹਾਏ ਸੱਚੀ ਹੱਥਾਂ ਦੇ ਖੁਰਕ ਹੁੰਦੀ ਆ।
ਤੂੰ ਹੁਣ ਹੱਥਾਂ ਨਾਲ ਨਾ ਤੋੜ, ਮੁੜ ਕੇ ਫੇਰ ਤੂੰ ਕਹੇਂਗੀ ਸਾਰੀ ਰਾਤ ਨਹੀਂ ਟਿਕਣਾ, ਖੁਰਕ ਹੋਈ ਜਾਣੀ, ਹੱਥ ਕੂਲੇ ਜੇ ਹੋ ਜਾਂਦੇ ਇਹਨਾਂ ਨਾਲ, ਵੈਸੇ ਖੁਰਕ ਤਾਂ ਨਹੀਂ ਹੁੰਦੀ।
ਆ ਲੋ ਝੋਲਾ ਕਰੋ, ਝੋਲਾ ਕਰੋ ਇੱਧਰ ਆ ਫੜੋ।
ਹਾਂ, ਤੂੰ ਮੈਨੂੰ ਤੋੜਨ ਦੇ ਆਹ ਅੰਗੂਠਾ ਜਾ ਕਿੱਧਰ ਦਾ ਵਾੜਤਾ ਵਿੱਚ,
ਚਲੋ ਲੱਗ ਗਏ ਹੁਣ ਇਹ ਆਪਦਾ ਦਸਤਾਨਾ ਜਾਂ ਚੜਾਉਣ, ਗਲਵਜ਼।
ਇੱਧਰਲੇ ਹੱਥ ਤੇ ਚੜੂਗਾ ਮੈਨੂੰ ਲੱਗਦਾ ਯਾਰ। ਅੰਗੂਠਾ ਜਿਹਾ ਕਿੱਧਰ ਅੰਦਰ ਵਾੜਤਾ, ਨਿਕਲਦਾ ਨਹੀਂ।
ਗਾਈਜ਼ ਇੱਥੇ ਕੀੜੇ ਬਹੁਤ ਆ, ਦੇਖੋ ਕਿੰਨੇ ਕੀੜੇ ਆ। ਆਪਾਂ ਤਾਂ ਕੀੜਿਆਂ ਦੇ ਉੱਤੇ ਆ ਕੇ ਖੜ ਗਏ ਆ।
ਲੈ ਵੀ ਦਸਤਾਨਾ ਲਿਆ ਚੜਾ, ਹੁਣ ਆਪਾਂ ਭਿੰਡੀਆਂ ਇਧਰੋਂ ਕਰ ਦਈਏ ਸ਼ੁਰੂ ਤੋੜਨੀਆਂ, ਠੀਕ ਆ।
ਮੈਂ ਤੋੜਾਂ
ਤੂੰ ਹੁਣ ਵੇਖੀ ਚੱਲ, ਤੁਰੀ ਆ ਨਾਲ ਦੀ ਨਾਲ ਬਸ ਤੂੰ ਤੂੰ ਹੁਣ ਤੁਰੀ ਆ ਨਾਲ, ਠੀਕ ਹੈ ਨਾ।
ਹੈਂ
ਤੇ ਆਦਾ ਤੁਰੀ ਧਿਆਨ ਨਾਲ, ਅੱਗੇ ਇੱਥੇ ਨਾ ਟੋਏ ਟਾਏ ਜੇ ਵੀ ਹੈਗੇ ਆ, ਇਹ ਨਾ ਹੋਏ ਤੇਰਾ ਧਿਆਨ।
ਤੇ ਮੂਲੀਆਂ ਦੇ ਵਿੱਚ ਤਾਂ ਘਾਹ ਘੂਹ ਹੀ ਬਹੁਤ ਉੱਗਰਿਆ ਪਿਆ।
ਇਹ ਫਿਰ ਸੈੱਟ ਕਰਨਾ ਨਾ, ਮੀਂਹ ਦੇ ਵਿੱਚ ਹਟਿਆ ਨਹੀਂ, ਮੀਂਹ ਨਹੀਂ ਹਟਿਆ, ਘਾਹ ਜ਼ਿਆਦਾ ਹੋ।
ਹੂੰ ਮੈਨੂੰ ਤਾਂ ਲੱਗਦਾ ਕਾਮਯਾਬ ਨਹੀਂ ਹੋਣੀਆਂ ਮੂਲੀਆਂ। ਆਹ ਵੇ ਪਿੱਛੇ ਛੱਡੀ ਜਾਂਦੇ ਆ ਭਿੰਡੀਆਂ,
ਮੈਨੂੰ ਦੱਸ ਦਿਆ ਕਰ ਜਿਹੜੀ ਕੋਈ ਰਹਿ ਗਈ।
ਆਹ ਵੇ ਲੱਗੀ।
ਹਾਂ, ਤੂੰ ਭਿੰਡੀਆਂ 'ਚ ਧਿਆਨ ਰੱਖ, ਜਿੱਥੇ ਕੋਈ ਰਹਿ ਜਾਂਦੀ ਤੋੜਨ ਵਾਲੀ ਮੈਨੂੰ ਦੱਸ ਦਿਆ ਕਰ, ਠੀਕ ਹੈ?
ਠੀਕ ਆ। ਮੈਂ ਨਹੀਂ, ਮੈਂ ਹੁਣ ਉਦਣ ਦੇ ਕੱਦੂਆਂ ਵਾਂਗੂ ਇੱਕ ਆ ਵੀ ਰਹੀ,
ਨਿਗਾਹ ਰੱਖਣੀ ਭਿੰਡੀਆਂ ਦੇ ਵਿੱਚ। ਕਿੱਡੀ ਗਾ ਕਿੱਥੇ?
ਆ ਵੇ ਆ ਵੇ,
ਹਾਂ ਓਏ, ਇਹ ਰਹਿ ਜਾਂਦੀਆਂ ਯਾਰ ਵਿੱਚ, ਚੱਕਰ ਗਈ ਆ।
ਪਤਾ ਨਹੀਂ ਕੀ ਚੱਕਰ ਆ।
ਭਿੰਡੀਆਂ ਤੋੜਨਾ ਐਕਸਪਰਟ ਨਹੀਂ ਮੈਨੂੰ ਲੱਗਦਾ ਮੈਂ ਵੀ।
ਆ ਵੇ ਪਿੱਛੇ ਵੀ ਛੱਡਤੀ
ਤੂੰ ਮੇਰੀ ਬੇਇੱਜ਼ਤੀ ਕਰਾਏਂਗੀ ਵੀ ਭਿੰਡੀਆਂ ਬੜੀਆਂ ਤੋੜਦਾ, ਅੱਧੀਆਂ ਛੱਡੀ ਜਾਂਦਾ
ਗਾਈਜ਼, ਅੱਧੀਆਂ ਭਿੰਡੀਆਂ ਛੱਡੀ ਜਾਂਦੇ। ਤੇ ਆ ਵੀ ਇੱਕ ਹੋਰ ਪਿੱਛੇ
ਹੈ। ਫਿਰ ਉਹੀ ਗੱਲ।
ਆ ਵੀ ਲੱਗੀ।
ਆਹਾ ਇੱਕ ਹਾਂ ਬੜਾ ਯਾਰ ਬਹੁਤ ਰਹਿ ਜਾਂਦੀਆਂ ਵਿੱਚ, ਤਾਂ ਹੀ ਪੱਕ ਜਾਂਦੀਆਂ, ਤਾਂ ਹੀ ਪੱਕ ਜਾਂਦੀਆਂ।
ਆਹਾਂ ਆ ਵੀ ਉਰਲੀ ਸਾਈਡ ਇੱਕ ਹੋਰ ਨੀਚੇ ਲੱਗੀ ਆ, ਇੱਕ ਹੋਰ ਲੱਗੀ ਉਹ ਵਿੱਚ।
ਕਿੱਥੇ? ਇਹਦੇ ਵਿੱਚ
ਹੂੰ ਚੱਕੋ ਬਈ ਗਾਇਜ਼, ਆਪਾਂ ਸਾਰੀਆਂ ਭਿੰਡੀਆਂ ਲਈਆਂ, ਉਹ ਉੱਥੋਂ ਲੱਗੇ ਸੀ ਆਪਾਂ ਹਨਾ, ਇਹ ਉਹ ਉੱਥੋਂ ਇੰਨੀ ਇੰਨੀ ਦੂਰੋਂ ਲੱਗੇ ਸੀ ਅਸੀਂ ਤੋੜਨ, ਤੇ ਇੱਥੇ ਆ ਕੇ ਹੁਣ ਹੋ ਗਿਆ ਕੰਮ ਖਤਮ।
ਤੋੜਦੀਆਂ ਵੀ। ਜਾਂ ਪਾਣੀ ਤਾਂ ਪੀਏ ਥੋੜਾ ਜਿਹਾ,
ਹਲੋ ਕਿੰਨੀਆਂ ਕੁ ਤੋੜ ਲਈਆਂ?
ਝੋਲਾ ਭਰ ਗਿਆ। ਹੋਣਗੀਆਂ ਤਿੰਨ ਚਾਰ ਕਿਲੋ, ਤਿੰਨ ਕਿਲੋ ਹੋਣਗੀਆਂ, ਤਿੰਨ ਚਾਰ ਕਿਲੋ।
ਝੋਲਾ ਭਰ ਗਿਆ ਬਸ, ਅੱਗੇ ਹੈ ਨਹੀਂ ਹਨਾ। ਤੇ ਇੱਕ ਗਾਇਜ਼ ਅਸੀਂ ਨਾ ਥੋੜਾ ਜਿਹਾ ਗਵਾਰਾ ਲਾਇਆ ਸੀਗਾ, ਤੇ ਗਵਾਰਾ ਜਿਹੜਾ ਉਹ ਨਹੀਂ ਆਪਣਾ ਚੰਗੀ ਤਰ੍ਹਾਂ ਹੋਇਆ, ਪਤਾ ਨਹੀਂ ਕੀ ਗੱਲ ਹੈ।
ਮੀਂਹ ਪਈ ਜਾਂਦਾ, ਬਾਰਿਸ਼ ਹਜੇ ਵੀ ਆਈ ਜਾਂਦੀ ਵੇਲੇ। ਹੂੰ ਕਣੀਆਂ ਹਜੇ ਵੀ ਡਿੱਗੀ ਜਾਂਦੀਆਂ ਵੇਲੇ। ਹੁਣ ਵੀਡੀਓ ਜੰਗਲ।
ਚਲੋ ਬਈ
ਹੁਣ ਆਪਾਂ ਆ ਗਏ ਜੀ ਜੰਗਲ ਦੀ ਗੁੱਠ ਤੇ ਜਮਾ। ਇਹ ਆਪਣੇ ਨਾਲ ਸਾਰਾ ਨਾ ਇਧਰਲੀ ਸਾਈਡ ਤੁਹਾਨੂੰ ਦਿਖਾਉਣਾ ਜੰਗਲ ਹੀ ਲੱਗਦਾ, ਜਿਹਨੂੰ ਆਪਾਂ ਫਰੀਦਕੋਟ ਵਾਲੇ ਰਾਜੇ ਦਾ ਬੀੜ ਕਹਿ ਸਕਦੇ। ਜੰਗਲ ਬਹੁਤ ਸੰਘਣਾ ਜੰਗਲ, ਬਹੁਤ ਸੰਘਣਾ ਜੰਗਲ ਆ।
ਇੱਧਰੋਂ ਆਵਾਂ ਮੈਂ ਵੀ
ਆ ਜਾ, ਮੈਂ ਜਾ ਮਗਰ ਹੀ ਤੁਰੀ ਆ,
ਇੱਧਰ ਕਿੱਧਰ ਦੀ ਲੰਘਾਂ?
ਆਈ ਲੰਘਣਾ ਪੈਣਾ ਜਿੱਧਰ ਦੀ ਮੈਂ ਲੰਘ ਕੇ ਗਿਆ। ਆਈ ਆ ਇੱਥੋਂ ਦੀ, ਸ਼ਾਬਾਸ਼। ਆ ਜਾ ਆ ਜਾ ਆ ਜਾ, ਹੱਥ ਜੇ ਨਾ ਹਲਾ,
ਆ ਗੰਦੀ ਬੂਟੀ ਹੋਊਗੀ।
ਗੰਦੀਆਂ ਬੂਟੀਆਂ ਤੇ ਪਤਾ ਨਹੀਂ ਕੀ ਕੁਛ ਹੁੰਦਾ।
ਆਏ ਰੱਬਾ, ਕੋਈ ਹਾਲ ਨਹੀਂ ਬਈ, ਕੋਈ ਹਾਲ ਨਹੀਂ,
ਆ ਜਾ ਆ ਜਾ। ਲਓ ਆ ਇੱਧਰ ਆ ਰਸਤਾ ਥੋੜਾ ਜਿਹਾ ਆਪਣੇ ਖੇਤ ਨੂੰ ਜਾਂਦਾ, ਤੇ ਆਹ ਜੰਗਲ ਆ ਸਾਰਾ, ਬਹੁਤ ਹੀ ਸੰਘਣਾ ਜੰਗਲ, ਇਹਦੇ ਵਿੱਚ ਦੀ ਬੰਦਾ ਵੀ ਨਹੀਂ ਲੰਘ ਸਕਦਾ। ਤੁਹਾਨੂੰ ਦਿਖਾਉਣਾ, ਦੇਖੋ ਜ਼ੂਮ ਕਰਕੇ ਦਿਖਾਵਾਂ ਮਾੜਾ ਵਿੱਚ ਜੀ
ਸੁਰੰਗੀ ਬਣੀ ਪਈ ਹੈ ਹਨਾ।
ਦੇ ਜਮਾਂ ਲੰਘਣ ਨੂੰ ਥਾਂ ਨਹੀਂ, ਬਹੁਤ ਸੰਘਣਾ ਜੰਗਲ ਆ ਗਾਂਹ ਤੱਕਰ। ਇਹ ਕਿਸ ਦਿਨ ਨਾ ਡਰੋਨ ਆਪਾਂ ਲਿਆਂਦਾ, ਡਰੋਨ ਬਹੁਤ ਵਧੀਆ ਵੀਡੀਓ ਬਣਾਉਣ ਵਾਸਤੇ।
ਚੱਲ ਆ ਜਾਓ।
ਡਰੋਨ ਡਰੋਨ ਨਾਲ ਤੁਹਾਨੂੰ ਸਾਰਾ ਜੰਗਲ ਉੱਤੋਂ ਉੱਪਰੋਂ ਵਿਖਾਵਾਂਗੇ ਕਿਵੇਂ ਲੱਗਦਾ, ਤੇ ਫੇਰ ਤੁਹਾਨੂੰ ਵੇਖ ਕੇ ਪਤਾ ਲੱਗੂ ਵੀ ਕਿੱਡਾ ਵੱਡਾ ਜੰਗਲ ਆ ਇਹ। ਬੜਾ ਸੰਘਣਾ ਵੀ ਆ, ਇੱਥੇ ਤਾਂ ਪਹਾੜੀ ਕਰਾਈਂਦੀ ਨਹੀਂ ਐ। ਇਹਦੇ 'ਚ ਹਰ ਤਰ੍ਹਾਂ ਦਾ ਦਰਖਤ ਆ, ਜਿਵੇਂ ਟਾਹਲੀਆਂ, ਛਪੈਦੇ, ਹੋਰ ਕਈ ਭਾਂਤ ਦੇ ਦਰਖਤ ਜਿਨ੍ਹਾਂ ਦੇ ਆਪਾਂ ਨੂੰ ਨਾਂ ਦਾ ਵੀ ਨਹੀਂ ਪਤਾ।
ਉਹ ਕੱਦੂਆਂ ਦੀ ਵੱਲ ਵੀ ਚੜੀ ਪਈ ਵਿੱਚ ਹਨਾ।
ਕੱਦੂਆਂ ਦੀ ਇਹ ਉਹ ਵੱਲ ਉਹ ਉਹ ਵੇਲ ਆ ਜਿਹੜੀ ਤੂੰ ਕਹਿੰਦੀ ਹੁੰਦੀ ਆ।
ਤੂੰ ਐਂ ਕਰ।
ਗਾਇਜ਼, ਆਪਾਂ ਭਿੰਡੀਆਂ ਭੁੰਡੀਆਂ ਲਈਆਂ ਤੋੜ ਤੇ ਨਹਾ ਨੂੰ ਵੀ ਲਏ ਹੈਗੇ ਆ ਤੇ ਹੁਣ ਆਪਾਂ ਚੱਲੇ ਆ ਘਰ ਵਾਪਸ। ਟਾਈਮ ਬਹੁਤ ਹੋ ਗਿਆ। ਟਾਈਮ ਕਿੰਨਾ? ਚਾਰ, ਸਵਾ ਚਾਰ ਦਾ ਟਾਈਮ ਹੋ ਗਿਆ। ਘਰੇ ਅਰਮਾਨ ਵੀ ਉਡੀਕਦਾ ਹੋਊਗਾ ਕਿਉਂਕਿ ਅਸੀਂ ਇਕੱਲੇ ਨੂੰ ਛੱਡ ਕੇ ਆਏ ਸੀ। ਤੇ ਬਾਈਕ ਜਿਹੜਾ ਉਹ ਆਪਣਾ ਤਿਆਰ ਆ ਖੜਾ, ਆਪਾਂ ਵੀ ਤਿਆਰ ਆ ਘਰੇ ਜਾਣ ਨੂੰ। ਗੁੰਮਸ ਜੀ ਹੋ ਗਈ ਆ ਬਾਰਿਸ਼ ਦੇ ਨਾਲ ਨਾ ਬਹੁਤ ਜ਼ਿਆਦਾ। ਕੀ ਗਵਾਚ ਗਿਆ ਹੁਣ?
ਮੈਂ ਹੀ ਗਵਾ ਗਿਆ।
ਚੱਲੀਏ।
ਚੱਲਦੇ।
ਪਤਾ ਨਹੀਂ ਕੀ ਗਵਾਚ ਗਿਆ, ਕੀ ਭਾਲਦੇ ਫਿਰਦੇ ਆ, ਮੈਨੂੰ ਦੱਸ ਦੋ। ਗਾਇਸ, ਸਾਨੂੰ ਨਾ ਇੱਕ ਚੀਜ਼ ਤੋਂ ਡਰ ਲੱਗਿਆ ਸੀ, ਇੱਕ ਚੀਜ਼ ਦਿਖਾਉਣੀ ਆ ਤੁਹਾਨੂੰ। ਦੂਰੋਂ ਨਾ ਐ ਲੱਗਦਾ ਵੀ ਜਿਵੇਂ ਕੋਈ ਖੜਾ ਹੁੰਦਾ। ਇੱਕ ਮਿੰਟ ਰੁਕੋ। ਆਹ ਦੇਖੋ, ਦੇਖਣ ਨੂੰ ਐ ਲੱਗਦਾ ਜਿਵੇਂ ਕੋਈ ਕੁੱਤਾ ਹੁੰਦਾ ਜਾਂ ਕੋਈ ਬੰਦਾ ਹੁੰਦਾ, ਉਹ ਬੈਠਾ ਹੁੰਦਾ। ਤੇ ਪਰ ਚੀਜ਼ ਮੈਨੂੰ ਹਜੇ ਵੀ ਸਮਝ ਨਹੀਂ ਆਈ ਇਹ ਕੀ ਆ। ਜਾਂ ਤਾਂ ਕੋਈ ਦਰਖਤ ਆ। ਇਹ ਆਹ ਵੇਖੋ, ਦੂਰੋਂ ਦੂਰੋਂ ਐ ਲੱਗਦਾ ਨਾ ਜਿਵੇਂ ਕੋਈ ਕੁੱਤਾ ਹੁੰਦਾ ਜਾਂ ਕੋਈ ਬੰਦਾ ਸਿਰ ਕੱਢ ਕੇ ਖੜਾ ਹੁੰਦਾ। ਸਾਨੂੰ ਤਾਂ ਡਰਾਤਾ ਬਈ ਇਹਨੇ। ਫਿਰ ਮੈਂ ਕਿਹਾ ਹੁਣ ਵੀਡੀਓ ਵੀ ਇਹਦੀ ਬਣਾ ਕੇ ਲੈ ਕੇ ਚੱਲਾਂਗੇ ਵੀ ਕੀ ਚੀਜ਼ ਆ, ਦੇਖਾਂਗੇ। ਚਲੋ ਬਈ, ਚਲੋ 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 ਮਿਤਵਾ, इन ऊंची नीची राहों में, इन ऊंची नीची राहों में ना हम खो जाएं, इन ऊंची नीची राहों में ना हम खो जाएं। ਮਾਰ ਦੋ, ਮਾਰ ਦੋ ਮੇਰੇ ਵਿੱਚ।
ਆ ਚੱਲੀਏ ਸੋਹਣੀਏ ਘਰ ਨੂੰ, ਆ ਜਾ।
ਚਲੋ ਜੀ, ਚਲੋ ਜੀ।
ਇਹ ਖੇਤ ਰਹਿਣ ਦਾ ਇਰਾਦਾ।
ਖੇਤ ਹੁਣ ਗੱਲ ਕਰ, ਖਾਣ ਪੀਣ ਨੂੰ ਕੁਛ ਹੈ ਨਹੀਂ, ਨਹੀਂ ਤਾਂ ਖੇਤ ਵੀ ਆਪਾਂ ਨੂੰ ਰ- ਕੁਛ ਸਾਰੀਆਂ ਚੀਜ਼ਾਂ ਚੱਕ ਲਈਆਂ, ਕੁਛ ਭੁੱਲ ਤਾਂ ਨਹੀਂ ਗਏ?
ਤੈਨੂੰ ਹੀ ਭੁੱਲ ਗਿਆ, ਜੇ ਤੂੰ ਬਹਿ ਜਾਏਂਗੀ ਤਾਂ ਠੀਕ ਹੈ, ਨਹੀਂ ਇੱਥੇ ਹੀ ਰਹਿ ਜਾਏਂਗੀ।
ਜੇ ਮੇਰੀ ਮੇਰੀ ਗੱਲ ਸੁਣੋ, ਜੇ ਖਾਣ ਪੀਣ ਨੂੰ ਖੇਤ ਹੁੰਦਾ ਨਾ ਫਿਰ ਵਧੀਆ ਖੇਤ ਹੀ ਰਹਿ ਪੈਣਾ ਸੀ।
ਖੇਤ ਨੂੰ ਇਸ ਮੌਕੇ ਦਾ ਸ਼ਾਮ ਨੂੰ ਪੈਗ ਪੁੱਗ ਲਾ ਚੱਲਦਾ ਹੋਵੇ ਖੇਤ ਤੇ ਮੀਟ ਮੂਟ ਧਰਿਆ ਹੋਵੇ, ਫੇਰ ਮਜ਼ਾ ਆਉਂਦਾ ਇੰਜੋਏ ਕਰਨ ਦਾ।
ਅੱਛਾ।
ਪੰਜ ਛੇ ਜਣੇ ਹੁਣ ਬੇਲੀ, ਚਾਰ ਪੰਜ ਬੈਠੇ ਹੋਣ, ਉਹ ਕੁਰਸੀਆਂ ਜਿਹੀਆਂ ਤੇ ਮੇਜ਼ ਲੱਗਾ ਹੋਵੇ ਅੱਗੇ ਤੇ ਸ਼ਾਮ ਨੂੰ।
ਹੂੰ ਚਲੋ ਬਈ, ਇਹਨਾਂ ਨੂੰ ਛੇੜਨ ਦਾ ਕੋਈ ਫਾਇਦਾ ਨਹੀਂਗਾ। ਚਲੋ ਹੁਣ ਚੱਲੀਏ।
ਆ ਜਾ ਫਿਰ।
ਚਲੋ ਚਲੋ ਬਈ, ਚਲੋ। ਲਓ ਜੀ, ਚੱਲ ਪਏ ਆਪਾਂ ਘਰਾਂ ਨੂੰ।
ਅੱਛਾ।
ਬਾਅਦ।
ਗਾਇਸ, ਆਪਾਂ ਘਰੇ ਆ ਗਏ ਆ ਤੇ ਅਰਮਾਨ ਸਾਨੂੰ ਕਹਿੰਦਾ ਮੇਰੇ ਵਾਸਤੇ ਖਾਣ ਨੂੰ ਕੀ ਲਿਆਂਦਾ? ਉੱਥੇ ਅਸੀਂ ਸ਼ਹਿਰ ਥੋੜੀ ਗਏ ਸੀਗੇ। ਹੈਂ?
ਹਮ ਸੇਵੀਆਂ ਬਣਾ ਕੇ ਦੋ ਫਿਰ ਮੈਨੂੰ।
ਕੀ?
ਸੇਵੀਆਂ।
ਦੇ ਦਿੰਦੇ ਅਰਮਾਨ, ਬਣਾ ਦਿੰਦੇ।
ਸੇਵੀਆਂ ਬਣਾ ਲੈਨੇ ਆ।
ਜਾ ਐਂ ਕਰ, ਡੱਬੇ 'ਚ ਪਾ ਦੁੱਧ।
ਉਦੋਂ ਦਾ ਟੀਵੀ ਦੇਖੀ ਜਾਂਦਾ, ਕੰਮ ਕੁਮ ਕੀਤਾ ਸਕੂਲ ਦਾ?
ਕੀਤਾ ਮੈਂ ਹਿੰਦੀ ਦਾ ਪੂਰਾ ਕਰ ਲਿਆ।
ਮੀਂਹ ਮੂੰਹ ਕਿੰਨਾ ਕੁ ਆਇਆ ਸੀ?
ਨਹੀਂ ਤਾਂ ਨਹੀਂ।
ਚਲ ਚਾਹ ਚੂ ਬਣਾਈਏ।
ਸੇਵੀਆਂ ਚਾਣੀ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਪ੍ਰਸ਼ਾਦਿਆਂ ਦੀ ਕਰਨੀ ਤਿਆਰੀ ਤੇ ਮੈਡਮ ਪਈ ਇੱਧਰ ਲੰਮੀਆਂ ਤਾਣੀ। ਮੈਂ ਅੱਗੇ ਮੈਂ ਸੋਚੀ ਜਾਂਦਾ ਵੀ ਮੈਂ ਆ ਕਿਤੇ ਥੱਕ ਤਾਂ ਨਹੀਂ ਗਈ ਜ਼ਿਆਦੇ। ਮੈਨੂੰ ਲੱਗਦਾ ਭਿੰਡੀਆਂ ਭੁੰਡੀਆਂ ਦੇ ਵੱਟਾਂ ਵੁੱਟਾਂ ਤੋਂ ਤੇ ਕਾਫੀ ਤੁਰਨਾ ਪੈ ਗਿਆ, ਭਿੰਡੀਆਂ ਤੋੜਨੀਆਂ ਪੈ ਗਈਆਂ ਤੇ ਮੈਨੂੰ ਲੱਗਦਾ ਥੱਕ ਗਈ ਲੱਗਦੀ ਹੈ, ਹਨਾ। ਮੈਡਮ ਜੀ ਉੱਠੋ ਤੇ ਆਪਾਂ ਬਾਬਾ ਵੀ ਬੋਲ ਪਿਆ, ਰਹਿ ਰਾਸ ਦਾ ਟਾਈਮ ਹੋ ਗਿਆ। ਇੰਨਾ ਟਾਈਮ ਨਹੀਂ ਪਈਦਾ ਹੁੰਦਾ, ਬਹੁਤ ਟਾਈਮ ਹੋ ਗਿਆ ਤੇ ਹੁਣ ਉੱਠ ਕੇ ਪ੍ਰਸ਼ਾਦੇ ਕਰੋ ਤਿਆਰ।
ਅੱਜ ਬਾਬਾ ਟੱਲ ਪੱਕੀਆਂ ਪਕਾਈਆਂ ਘੱਲ, ਬਾਬੇ ਟੱਲ ਪੱਕੀਆਂ ਪਕਾਈਆਂ ਭੇਜੂਗਾ ਅੱਜ।
ਤੇ ਭੁੱਖ ਭੁੱਖ ਲੱਗੀ ਆ ਬਹੁਤ। ਤੇ ਹੁਣ ਆਪਾਂ ਕਰਨ ਲੱਗੇ ਆ ਜੀ ਵਲੌਗ the and, ਤੇ ਤੁਸੀਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ ਜੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ।